ਇਹ ਰੁਲਦੂ ਵਰਗਿਆਂ ਨੇ ਤੇ ਅੱਜ ਤੱਕ ਜਿਹੜਾ ਹੈ, ਮੈਂ ਬੋਲਣਾ ਨਹੀਂ ਚਾਹੁੰਦਾ, ਇਹਨਾਂ ਲੋਕਾਂ ਨੇ ਹੀ ਹੁਣ ਤੱਕ ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਾਈ। ਤੇ ਇਹਨੂੰ ਪੁੱਛੋ ਵੀ ਤੂੰ ਉਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਤੇਰੀ ਕੀ ਰਾਏ ਆ?
ਕਹਿੰਦੇ ਗੱਲਬਾਤ ਕਰਕੇ ਨਹੀਂ ਚੱਲੇ, ਕਹਿੰਦੇ ਅਸੀਂ ਤਾਂ ਕਰਕੇ ਨਹੀਂ ਆ ਰਹੇ।
ਅਸੀਂ ਜਿੱਤ ਕੇ ਹਾਰੇ ਹਾਂ, ਕਿਹਨਾਂ ਦੇ ਕਾਰਨ ਹਾਰੇ ਹਾਂ ਉਹ ਤੁਹਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ।
ਤੁਸੀਂ ਕਿਹਾ ਸੀ, ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਠੀਕ ਹੈ, ਇੱਥੋਂ ਐਮਐਸਪੀ ਗਾਰੰਟੀ ਕਾਨੂੰਨ ਲੈ ਕੇ ਹੀ ਜਾਓ, ਵੀ ਆਪਾਂ ਬਹਿ ਜਾਂਦੇ ਹਾਂ, 20 ਦਿਨ ਹੋਰ ਬਹਿ ਜਾਓ। ਕਿਹੜੇ ਕਿਹੜੇ ਕਿਸਾਨ ਆਗੂ ਨੇ ਉਦੋਂ ਕਿਹਾ ਸੀ? ਕਿਉਂਕਿ ਜਿਨ੍ਹਾਂ ਨੇ ਵੋਟਾਂ ਲੜੀਆਂ ਹੈ, ਫਿਰ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਸੀਐਮ ਬਣ ਜਾਂਗੇ।
ਉਗਰਾਹਾਂ ਦੇ ਬੰਦੇ ਆਏ ਆ ਮੇਰੇ ਕੋਲ। ਮੋਦੀ ਤੇ ਅਮਿਤ ਸ਼ਾਹ ਜਿਹੜੇ ਨੇ, ਇਹ ਔਰੰਗੇ ਦੀ ਰੂਹ ਇਹਨਾਂ ਦੇ ਵਿੱਚ ਹੈ, ਸਿਰਫ ਨਾਵਾਂ ਦਾ ਫਰਕ ਹੈ, ਉਹੀ ਚੀਜ਼ ਹੈ। ਦਿੱਲੀ ਤਖਤ ਤੇ ਉਸੇ ਬੈਠੇ ਨੇ ਜ਼ੁਲਮ ਕੀਤੇ ਸੀ ਤੇ ਦਿੱਲੀ ਤਖਤ ਤੇ ਬੈਠ ਕੇ ਅੱਜ ਇਹ ਜ਼ੁਲਮ ਕਰ ਰਹੇ ਆ। ਕੀ ਫਰਕ ਹੈ ਇਹਨਾਂ ਦਾ?
ਕਿਵੇਂ ਦੇਖਦੇ ਹੋ, ਇੱਕ ਉਹ ਸਮਾਂ ਸੀਗਾ ਜਦੋਂ ਇੱਕ ਡਿਕਟੇਟਰ ਸੀ ਔਰੰਗਜ਼ੇਬ, ਇੱਕ ਅੱਜ ਦਾ ਸਮਾਂ ਹੈ, ਡੈਮੋਕ੍ਰੇਸੀ ਹੈ।
ਤੁਸੀਂ ਇਹਨੂੰ ਡੈਮੋਕ੍ਰੇਸੀ ਕਹਿੰਦੇ? ਇਹ ਲੋਕਤੰਤਰ ਹੈ? ਨਹੀਂ, ਇਹ ਨੋਟ ਤੇ ਸੋਟ ਤੰਤਰ। ਵੈਸੇ ਤਾਂ ਅੱਜ ਸੋਟ ਹੀ ਹੈ, ਨੋਟ ਦੀ ਵੀ ਗੱਲ ਨਹੀਂ, ਨੋਟ ਦੀ ਗੱਲ ਵੀ ਗਈ, ਕੇਵਲ ਸੋਟ ਤੰਤਰ ਹੈ। 85% ਤੋਂ ਲੈ ਕੇ 93% ਤੱਕ ਕੁਰਬਾਨੀਆਂ ਸਾਡੀਆਂ ਹੋਣ ਤੇ ਅਸੀਂ ਫਿਰ ਗੁਲਾਮਾਂ ਦੀ ਜ਼ਿੰਦਗੀ।
ਕੀ ਲੱਗਦਾ ਹੈ ਵੀ ਸਰਕਾਰ ਜਿਵੇਂ ਉਸ ਤਰੀਕੇ ਨਾਲ ਚੱਕਿਆ ਗਿਆ ਸੀ ਡੱਲੇਵਾਲ ਸਾਹਿਬ ਨੂੰ, ਚੱਕ ਕੇ ਲਿਜਾ ਸਕਦੀ ਹੈ ਹੁਣ?
ਮੁੱਖ ਮੰਤਰੀ ਤੇ ਪੰਜਾਬ ਦਾ, ਜਿਹੜੀ ਪੁਲਿਸ ਉਧਰ ਤੋਂ ਬਿਠਾਈ ਆ, ਉਹ ਕਾਹਦੇ ਲਈ ਬਿਠਾਈ ਆ?
ਤੁਸੀਂ ਤਾਂ ਕਹਿ ਰਹੇ ਸੀ ਵੀ ਤੁਸੀਂ ਖਬਰਾਂ ਸੁਣੀਆਂ ਨੇ, ਹੈਲੀਪੈਡ ਵੀ ਬਣ ਰਿਹਾ।
ਬਿਲਕੁਲ ਬਣਿਆ ਜੀ, ਇੱਥੇ ਪਤਾ ਲੱਗਿਆ ਸਾਨੂੰ ਵੀ ਇੱਥੇ ਹੈਲੀਪੈਡ ਜਿਹੜਾ ਉਹ ਬਣਿਆ। ਕੋਈ ਬੰਦੇ ਇਹ ਕਹਿੰਦੇ ਨੇ ਕਿ ਅਸੀਂ ਮਰਨ ਵਰਤ ਰੱਖਣ ਵਾਲੇ ਨਹੀਂ, ਅਸੀਂ ਜੂਝ ਕੇ ਮਰਨ ਵਾਲੇ ਹਾਂ।
ਸਿੱਖੀ ਦੇ ਵਿੱਚ ਮਰਨ ਵਰਤ ਹੈ ਹੀ ਨਹੀਂ, ਉਹ ਕਹਿੰਦੇ।
ਮੰਗ ਪੱਤਰ ਦਿੱਤੇ, ਰੇਲਾਂ ਰੋਕੀਆਂ, 13 ਮਹੀਨੇ ਧਰਨਾ ਪਹਿਲਾਂ ਦਿੱਲੀ ਬਾਰਡਰਾਂ ਤੇ ਰਿਹਾ, ਆ ਸਾਲ ਹੁਣ ਇੱਥੇ ਹੋ ਚੱਲਿਆ ਹੈ। ਹੋਰ ਤਰੀਕਾ ਦੱਸ ਦਿੰਦਾ ਵੀ ਸਾਨੂੰ ਕਿਹੜਾ। ਮੰਤਰੀਆਂ ਦੇ ਘਰ ਅਸੀਂ ਘੇਰ ਲਏ।
ਆਪੋਜੀਸ਼ਨ ਵਾਲੇ ਕੀ ਕਹਿ ਰਹੇ ਨੇ?
ਤੇ ਪਾਰਲੀਮੈਂਟ ਮੈਂਬਰ ਆਏ ਸਾਡੇ ਕੋਲੇ, ਕਹਿੰਦੇ ਜੀ ਸਾਨੂੰ ਤਾਂ ਉਹ ਬੋਲਣ ਹੀ ਨਹੀਂ ਦਿੰਦੇ, ਅਸੀਂ ਉੱਥੇ ਕੀ ਕਰੀਏ? ਜਿਹੜੀਆਂ ਅੱਜ ਆਪੋਜੀਸ਼ਨ 'ਚ ਨੇ, ਇਹ ਸੱਤਾ 'ਚ ਵੀ ਤੇ ਰਹੇ ਨੇ ਨਾ।
ਪਰ ਉਹ ਤਾਂ ਕਹਿੰਦੇ ਪਰ ਉਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਕਹਿੰਦੇ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਨਣੀਆਂ ਚਾਹੀਦੀਆਂ।
ਕਿਸਾਨਾਂ ਦੇ ਨਾਲ ਤੇ ਭਗਵੰਤ ਮਾਨ ਵੀ ਕਹਿੰਦਾ ਮੈਂ ਵੀ ਕਿਸਾਨਾਂ ਦੇ ਨਾਲ, ਤਾਂ 26 ਤਰੀਕ ਨੂੰ ਇੱਥੋਂ ਰਾਤ ਨੂੰ ਚੁੱਕ ਕੇ ਲੈ ਗਿਆ ਤੇ ਮੁੜ ਕੇ ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਫਿਰ ਇਹਨੂੰ ਛੱਡਣਾ ਪਿਆ। ਜੇਕਰ ਕਿਸਾਨ ਜਥੇਬੰਦੀਆਂ ਹੁਣ ਤੱਕ ਕਿਸਾਨਾਂ ਦੇ ਮਸਲਿਆਂ ਦੇ ਪ੍ਰਤੀ ਵਫਾਦਾਰ ਹੁੰਦੀਆਂ ਤੇ ਫਿਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਹੁੰਦੀ ਤੇ ਅੱਜ ਸਰਦਾਰ jagjitsinghdallewal ਨੂੰ ਮਰਨ ਵਰਤ ਤੇ ਬੈਠਣ ਦੀ ਲੋੜ ਨਾ ਪੈਂਦੀ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ Khanauri border ਤੇ ਲੰਮੇ ਸਮੇਂ ਤੋਂ jagjitsinghdallewal ਹੁਣੀ ਮਰਨ ਵਰਤ ਤੇ ਬੈਠੇ ਹੋਏ ਨੇ। ਤਾਂ ਸਾਡੇ ਨਾਲ BALDEVSINGHSIRSA ਕਿਸਾਨ ਆਗੂ ਨੇ, ਗੱਲਬਾਤ ਕਰਦੇ ਹਾਂ। ਸਿਰਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕਿਵੇਂ ਚੱਲ ਰਿਹਾ ਅੰਦੋਲਨ?
ਬਹੁਤ ਵਧੀਆ ਜੀ। ਪਹਿਲਾਂ ਤਾਂ rajveer singh, ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ ਤੇ ਉਹ ਲੋਕ ਉਸ ਆਵਾਜ਼ ਨੂੰ ਸੁਣ ਕੇ ਇੱਥੇ ਬਹੁਤ ਗਿਣਤੀ ਵਿੱਚ ਆ ਵੀ ਰਹੇ।
ਤਾਂ ਡੱਲੇਵਾਲ ਸਾਹਿਬ ਦੀ ਸਿਹਤ ਕਿਸ ਤਰੀਕੇ ਦੀ ਹੈ, ਜਾਂ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਕਿ ਕੋਈ ਵੀ ਵਿਅਕਤੀ ਹੈ ਉਹਦੀ ਜਾਨ ਕੀਮਤੀ ਹੈ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਕਰਵਾਇਆ ਜਾਵੇ, ਜਾਂ ਜਿਸ ਤਰੀਕੇ ਦੀ ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ, ਇਹਨੂੰ ਕਿਸ ਤਰੀਕੇ ਨਾਲ ਲੈਂਦੇ ਹੋ?
ਦੇਖੋ, ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਹ ਡੱਲੇਵਾਲ ਦੀ ਜੇ ਤੁਹਾਨੂੰ ਜ਼ਿੰਦਗੀ ਦੀ ਚਿੰਤਾ ਹੈ ਵੀ ਉਹ ਸਰੀਰਕ ਜਿਹੜੀ ਸਰੀਰਕ ਹਾਲਤ ਹੈ ਇਸ ਟਾਈਮ ਤੇ ਆ ਵੀ ਉਦੋਂ ਇਲਾਜ ਚਾਹੀਦਾ ਹੈ, ਪਰ ਉਹ ਇਸ ਟਾਈਮ ਤੇ ਜਿਹੜਾ ਮਰਨ ਵਰਤ ਤੇ ਬੈਠਾ ਹੈ, ਜਿਹੜੀ ਉਹਦੀ ਸਿਹਤ ਵਿਗੜ ਰਹੀ ਆ ਤੇ ਕਿਉਂ ਵਿਗੜ ਰਹੀ ਆ, ਉਹਦੇ ਕਾਰਨ ਕੀ ਨੇ, ਉਹ ਕਿਉਂ ਨਹੀਂ ਵੇਖਦੇ? ਜੇ ਤੁਸੀਂ ਉਹ ਕਾਰਨ ਵੇਖੋਗੇ ਵੀ ਜਿਨ੍ਹਾਂ ਕਾਰਨਾਂ ਕਰਕੇ ਉਹਦੀ ਸਿਹਤ ਵਿਗੜ ਰਹੀ ਆ, ਉਹ ਮਰਨ ਵਰਤ ਤੇ ਬੈਠਾ, ਉਹ ਕਾਰਨਾਂ ਦਾ ਹੱਲ ਕੱਢੋ। ਇਸ ਤਰ੍ਹਾਂ ਕਹਿਣ ਦੇ ਨਾਲ ਤੇ ਕੀ ਹੋਵੇਗਾ? ਸੁਪਰੀਮ ਕੋਰਟ ਜੇ ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਆ ਉਹ ਇਲਾਜ ਵਾਸਤੇ, ਉਹਦੇ ਇਲਾਜ ਲਈ ਕਹਿ ਰਹੇ ਨੇ ਕਿ ਤੁਸੀਂ ਉਹਦਾ ਇਲਾਜ ਕਰਾਓ, ਇਲਾਜ ਜ਼ਰੂਰੀ ਹੈ। ਉਹ ਭਾਈ ਸੁਪਰੀਮ ਕੋਰਟ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਕੇਂਦਰ ਸਰਕਾਰ ਨੂੰ ਇਹ ਆਦੇਸ਼ ਜਿਹੜੇ ਆ ਇਹ ਸੁਪਰੀਮ ਕੋਰਟ ਕਿਉਂ ਨਹੀਂ ਕਰਦੀ? ਸੁਪਰੀਮ ਕੋਰਟ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਿਉਂ ਨਹੀਂ ਕਰਦੀ? ਔਰ ਸਭ ਕੁਝ ਉਹਨਾਂ ਦੇ ਕੋਲ ਆ। ਸੁਪਰੀਮ ਕੋਰਟ ਨੇ ਇੱਕ ਕਮੇਟੀ ਵੀ ਬਣਾਈ ਆ, ਉਹ ਕਮੇਟੀ ਦੀ ਰਿਪੋਰਟ ਵੀ ਚਲੀ ਗਈ ਆ, ਤੇ ਫਿਰ ਸਰਕਾਰ ਜਿਹੜੀ ਆ ਇਧਰ ਡੱਲੇਵਾਲ ਵਾਲਾ ਜਿਹੜੀ ਆ ਇਧਰ ਕਿਉਂ ਆ ਰਹੀ ਆ ਕਿ ਪੰਜਾਬ ਸਰਕਾਰ ਨੂੰ ਕਿਉਂ ਕਹਿ ਰਹੀ ਆ, ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦੀ? ਸੋ ਸੁਪਰੀਮ ਕੋਰਟ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕੇਂਦਰ ਸਰਕਾਰ ਨੂੰ ਕਹੇ।
ਪੰਜਾਬ ਸਰਕਾਰ ਵੱਲੋਂ ਡੀਜੀਪੀ ਗੌਰਵ ਯਾਦਵ ਇੱਥੇ ਆ ਕੇ ਗਏ ਸੀ, ਉਹਨਾਂ ਦੀ ਫੇਰੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਉਹ ਕਹਿੰਦੇ ਵੀ ਮੈਂ ਕਿਹਾ ਡੱਲੇਵਾਲ ਸਾਹਿਬ ਨੂੰ ਵੀ ਠੀਕ ਹੈ ਸੰਘਰਸ਼ ਹੋਰ, ਸਰਕਾਰ ਕਹਿ ਰਹੀ ਹੈ ਵੀ ਹੋਰ ਵੀ ਤਰੀਕੇ ਨੇ, ਮਰਨ ਵਰਤ ਹੀ ਕਿਉਂ?
ਹੋਰ ਕਿਹੜੇ? ਜਿਹੜੇ ਹੋਰ ਤਰੀਕੇ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ ਵੀ ਅਸੀਂ ਮੰਗ ਪੱਤਰ ਦੇ ਕੇ ਵੇਖ ਲਿਆ, ਅਸੀਂ ਇੱਕ ਤੇ 13 ਮਹੀਨੇ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ ਰਹੇ, ਅਸੀਂ ਬੱਸ ਸੜਕਾਂ ਰੋਕ, ਰੇਲਾਂ ਵੀ ਰੋਕੀਆਂ, ਇੱਕ ਇੱਕ ਦਿਨ ਵਾਸਤੇ ਕਦੇ ਰੋਕੀਆਂ 2 ਘੰਟੇ 4 ਘੰਟੇ। ਅਸੀਂ ਜਿਹੜੇ ਸੀ ਉਹ ਮੰਗ ਪੱਤਰ ਵੀ ਦਿੱਤੇ, ਰੇਲਾਂ ਰੋਕੀਆਂ, 13 ਮਹੀਨੇ ਧਰਨਾ ਪਹਿਲਾਂ ਦਿੱਲੀ ਬਾਰਡਰਾਂ ਤੇ ਰਿਹਾ, ਆ ਸਾਲ ਹੁਣ ਇੱਥੇ ਹੋ ਚੱਲਿਆ ਹੈ। ਹੋਰ ਤਰੀਕਾ ਦੱਸ ਦੇਣਾ ਵੀ ਸਾਨੂੰ ਕਿਹੜਾ, ਮੰਤਰੀਆਂ ਦੇ ਘਰ ਅਸੀਂ ਘੇਰ ਲਏ ਤੇ ਅਜੇ ਤੱਕ ਤੇ ਕੋਈ ਸਾਡੇ ਪੱਲੇ ਪਿਆ ਨਹੀਂ। ਤੇ ਫਿਰ ਸਭ ਤੋਂ ਵੱਡੀ ਗੱਲ, ਦੁੱਖ ਦੀ ਗੱਲ ਇਹ ਆ ਕਿ ਮੰਗਾਂ ਜਿਹੜੀਆਂ ਨੇ ਮੰਨ ਕੇ ਉਹਨਾਂ ਨੂੰ ਲਾਗੂ ਨਹੀਂ ਕਰਦੇ। ਤੇ ਆ ਜਿਹੜੇ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਸੀ ਉਹਨਾਂ ਵਾਸਤੇ ਡਰਾਫਟਿੰਗ ਵਾਸਤੇ ਫਿਰ ਜਿਹੜੇ ਸੀ ਉਹ ਭੇਜਤੇ ਸੂਬਾ ਸਰਕਾਰਾਂ ਨੂੰ। ਤੇ ਅਸੀਂ ਇਹਨਾਂ ਦੇ ਨਾਲ ਕਿਵੇਂ ਇਹਨਾਂ ਤੇ ਭਰੋਸਾ ਕਰੀਏ ਤੇ ਉਹ ਤਰੀਕਾ ਕਿਹੜਾ ਅਪਣਾਈਏ, ਉਹ ਦੱਸ ਦੇਣ ਸਾਨੂੰ ਤਰੀਕਾ।
ਤਾਂ ਆਪੋਜੀਸ਼ਨ ਤੁਹਾਡੇ ਕੋਲ ਆ ਰਹੀ ਹੈ, ਆਪੋਜੀਸ਼ਨ ਵਾਲੇ ਕੀ ਕਹਿ ਰਹੇ ਨੇ? ਚਰਨਜੀਤ ਸਿੰਘ ਚੰਨੀ ਤੁਹਾਡੇ ਕੋਲ ਆਏ, ਬੱਬੂ ਮਾਨ ਵੀ ਆ ਕੇ ਗਏ ਸੀ, ਜਿਹੜੇ ਸਿੰਗਰ ਨੇ ਬਹੁਤ ਜਾਣੇ ਆ ਰਹੇ ਨੇ ਤੁਹਾਡੇ ਕੋਲ, ਆਪੋਜੀਸ਼ਨ ਦਾ ਕੀ ਕਹਿਣਾ ਹੁਣ?
ਜਿਹੜੇ ਤੇ ਬੱਬੂ ਮਾਨ ਵਰਗੇ ਜਾਂ ਧਾਰਮਿਕ ਸ਼ਖਸੀਅਤਾਂ ਜਾਂ ਕਲਾਕਾਰ ਹੋ ਗਏ ਜਾਂ ਸੋਸ਼ਲ ਸੁਸਾਇਟੀ, ਆਮ ਸਭਾ ਸੁਸਾਇਟੀਆਂ ਹੋ ਗਈਆਂ, ਉਹ ਆ ਰਹੇ ਨੇ। ਤੇ ਇੱਥੇ ਰਾਗੀ, ਢਾਡੀ, ਕਵੀਸ਼ਰ ਸਾਰੇ ਇੱਥੇ ਆ ਰਹੇ ਨੇ। ਇੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਲੰਗਰ ਵੀ ਜਿਹੜੇ ਨੇ ਉਹ ਲਾਏ ਜਾ ਰਹੇ ਨੇ। ਬਹੁਤ ਕੁਛ ਇੱਥੇ ਹੋ ਰਿਹਾ, ਪਿੰਡਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਸਹਾਇਤਾ ਹੋ ਰਹੀ ਆ ਹਰ ਤਰ੍ਹਾਂ ਦਾ। ਇੱਥੇ ਤੁਸੀਂ ਵੇਖਿਆ ਕਿ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ, ਖਾਲਸਾ ਏਡ ਵਾਲੇ ਵੀ ਇੱਥੇ ਪਹੁੰਚ ਗਏ ਨੇ, ਉਹਨਾਂ ਨੇ ਵੀ ਇੱਥੇ ਆਪਣਾ ਜਿਹੜਾ ਉਹ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਜਿਹੜੀ ਹੈਗੀ ਆ ਆਪੋਜੀਸ਼ਨ ਵਾਲੇ ਇੱਥੋਂ ਤੱਕ ਇੱਥੇ ਜਿਹੜਾ ਬੈਠਿਆਂ ਜਿਹੜੇ ਪਤਾ ਲੈਣ ਵਾਸਤੇ ਆਏ, ਹੁਣ ਮੈਂ ਨਾਂ ਨਹੀਂ ਲਵਾਂਗਾ ਉਹਨਾਂ ਦਾ, ਉਹ ਆਪੇ ਸਮਝ ਜਾਣਗੇ। ਇੱਥੇ ਪਾਰਲੀਮੈਂਟ ਮੈਂਬਰ ਆਏ ਸਾਡੇ ਕੋਲੇ, ਕਹਿੰਦੇ ਜੀ ਸਾਨੂੰ ਤਾਂ ਉਹ ਬੋਲਣ ਹੀ ਨਹੀਂ ਦਿੰਦੇ, ਅਸੀਂ ਉੱਥੇ ਕੀ ਕਰੀਏ। ਇੱਥੋਂ ਤੱਕ ਸਾਨੂੰ ਉਹਨਾਂ ਨੇ ਵੀਡੀਓ ਕੱਢ ਕੇ ਵਿਖਾਈਆਂ ਵੀ ਆਹ ਵੇਖੋ ਤੁਸੀਂ ਵੀ ਅਸੀਂ ਜਦੋਂ ਪਹਿਲਾਂ ਮੈਂ ਹੋਰ ਪੁਆਇੰਟ ਰੱਖਿਆ ਤੇ ਉਹ ਤੇ ਬੋਲਦਿਆਂ ਬੋਲਦਿਆਂ ਜਦੋਂ ਮੈਂ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲਿਆ ਤੇ ਉਸੇ ਟਾਈਮ ਤੇ ਆਹ ਵੇਖੋ ਹੋਰ ਬੰਦਾ ਖੜਾ ਕਰਤਾ ਤੇ ਉਹਨੂੰ ਜਿਹੜਾ ਸੀ ਮੈਨੂੰ ਬੁਲਾਉਣਾ ਬੰਦ ਕਰ, ਮੇਰੀ ਆਵਾਜ਼ ਬੰਦ ਕਰਤੀ ਤੇ ਉਸ ਬੰਦੇ ਨੂੰ ਜਿਹੜਾ ਸੀ ਬੁਲਾਤਾ। ਸੋ ਆਪੋਜੀਸ਼ਨ ਵਾਲੇ ਜਿਹੜੇ ਨੇ, ਇਹਨਾਂ ਨੂੰ ਜੋ ਕਰਨਾ ਚਾਹੀਦਾ ਸੀ, ਇਹ ਤਾਂ ਅੱਜ ਆਪ ਡਰ ਰਹੇ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਆਪੋਜੀਸ਼ਨ ਦੇ ਲੀਡਰ ਜਿਹੜੇ ਨੇ, ਇਹ ਉੱਥੇ ਪਾਰਲੀਮੈਂਟ ਦੇ ਵਿੱਚ ਜੋ ਇਹਨਾਂ ਨੂੰ ਕਰਨਾ ਚਾਹੀਦਾ ਹੈ, ਇਹ ਉੱਥੇ ਬੈਠ ਜਾਣ, ਉੱਥੇ ਧਰਨੇ ਦੇ ਕੇ। ਜੇ ਅਸੀਂ ਇੱਥੇ ਬੈਠ ਸਕਦੇ ਹਾਂ ਤੇ ਇਹ ਉੱਥੇ ਪਾਰਲੀਮੈਂਟ ਦੇ ਵਿੱਚ ਅੰਦਰ ਬੈਠ ਜਾਣ। ਵੱਡੀ ਗੱਲ, ਇਹਨਾਂ ਨੂੰ ਚੁੱਕ ਕੇ ਲੈ ਜਾਣਗੇ ਨਾ। ਇਹ ਕਿਉਂ ਨਹੀਂ ਉੱਥੇ ਬੈਠਦੇ? ਇਹ ਬਾਹਰ ਧਰਨੇ ਕਿਉਂ ਨਹੀਂ ਦਿੰਦੇ? ਇਹ ਸਿਰਫ ਆਪਣੀ ਖਾਨਾ ਅਖਬਾਰੀ ਬਿਆਨ ਦੇ ਕੇ, ਮੀਡੀਆ 'ਚ ਆ ਕੇ ਬਿਆਨਬਾਜ਼ੀਆਂ ਦੇ ਕੇ ਇਹਨਾਂ ਨੇ ਇਹਨਾਂ ਦਾ ਘਰ ਪੂਰਾ ਹੋ ਜਾਏਗਾ ਇਸ ਕਰਕੇ। ਪਰ ਇਹ ਹੈ ਕੌਣ? ਇਹ ਉਹੀ ਪਾਰਟੀਆਂ ਨੇ। ਜੇ ਹੁਣ ਕਾਂਗਰਸ ਦੀ ਗੱਲ ਕਰੀਏ, ਇਹ ਠੀਕ ਹੈ ਕਿ ਚਰਨਜੀਤ ਸਿੰਘ ਚੰਨੀ ਜਿਹੜੀ ਐਤਕੀ ਜਿਹੜੀ ਕਮੇਟੀ ਖੇਤੀਬਾੜੀ ਦੇ ਸੰਬੰਧ ਵਿੱਚ ਜਿਹੜੀ ਬਣੀ, ਪਾਰਲੀਮੈਂਟਰੀ ਕਮੇਟੀ ਬਣੀ, ਉਹਨਾਂ ਨੇ ਆਪਣੀ ਜਿਹੜੀ ਰਿਪੋਰਟ ਆ, ਜਿਹਦੇ ਵਿੱਚ ਕਿ ਕਾਂਗਰਸ ਜਿਹੜੀ ਰੂਲਿੰਗ ਪਾਰਟੀ ਆ ਉਹਨਾਂ ਦੇ ਨੁਮਾਇੰਦੇ ਵੱਧ ਸਨ, ਕਿਉਂਕਿ ਰੂਲਿੰਗ ਪਾਰਟੀ ਸੀ, ਉਹ ਤੇ ਵੱਧ ਹੋਣੇ ਹੀ ਹੋਣੇ ਸੀ। ਉਸ ਕਮੇਟੀ ਨੇ ਵੀ ਰਿਪੋਰਟ ਜਿਹੜੀ ਆ ਕਿਸਾਨਾਂ ਦੇ ਹੱਕ 'ਚ ਦਿੱਤੀ ਆ ਕਿ ਇਹ MSP ਜਿਹੜੀ ਆ ਇਹਦਾ ਗਰੰਟੀ ਕਾਨੂੰਨ ਬਣਨ ਦੀ ਲੋੜ ਹੈ, ਬਣਾਉਣਾ ਚਾਹੀਦਾ, ਕਰਨ ਦੇ ਕਾਨੂੰਨ ਬਣਨਾ ਚਾਹੀਦਾ, ਤੇ ਉਹਦੀ ਗੱਲ ਵੀ ਨਹੀਂ ਮੰਨੀ ਗਈ। ਸੋ ਪਰ ਅੱਜ ਜਿਹੜੇ ਇਹ ਕਮੇਟੀਆਂ ਬਣ ਰਹੀਆਂ ਨੇ, ਜਦੋਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਸੀ ਉਹ ਸਰਕਾਰ ਦੇ ਕੋਲ ਚਲੀ ਗਈ, ਉਦੋਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਇਹਨਾਂ ਨੇ ਉਸ ਟਾਈਮ ਤੇ ਇਹ ਲਾਗੂ ਜਿਹੜੀ ਹੈ ਇਹ ਕਿਉਂ ਨਹੀਂ ਕੀਤੀ? ਸੋ ਅੱਜ ਜਿਹੜੇ ਆਪੋਜੀਸ਼ਨ ਵਿੱਚ ਨੇ, ਇਹ ਪਹਿਲਾਂ ਸੱਤਾ ਵਿੱਚ ਸਨ ਤੇ ਅੱਜ ਇਹ ਆਪੋਜੀਸ਼ਨ 'ਚ ਆ ਗਏ। ਇਹ ਲੋਕ ਜਦੋਂ ਆਪੋਜੀਸ਼ਨ 'ਚ ਹੁੰਦੇ ਆ ਉਦੋਂ ਮੁੱਦੇ ਉਠਾਉਂਦੇ ਆ ਲੋਕਾਂ ਦੇ, ਜਦੋਂ ਸੱਤਾ ਤੇ ਆ ਜਾਂਦੇ ਆ ਉਦੋਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਹੀ ਚੱਲਦੇ ਆ।
ਤਾਂ ਮਰਨ ਵਰਤ ਨੂੰ ਇੰਨਾ ਸਮਾਂ ਹੋ ਗਿਆ, ਤੁਸੀਂ ਆਪੋਜੀਸ਼ਨ ਦੀ ਗੱਲ ਕੀਤੀ ਆ, ਕੁਝ ਕੁ ਦਿਨ ਪਹਿਲਾਂ ਹੀ, ਮਹਿਜ਼ 2-3 ਦਿਨ ਪਹਿਲਾਂ ਹੀ ਰਾਹੁਲ ਗਾਂਧੀ ਆਪਣੇ ਚੰਡੀਗੜ੍ਹ ਦੇ ਨੇੜੇ ਇੱਕ ਵਿਆਹ 'ਚ ਆ ਕੇ ਗਏ ਨੇ। ਕੀ ਲੱਗਦਾ ਤੁਹਾਨੂੰ, ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਕੋਲ ਤੁਸੀਂ ਜਾਂਦੇ ਰਹੇ ਹੋ, ਮਿਲਦੇ ਰਹੇ ਹੋ ਉਹਨਾਂ ਨੂੰ, ਉਹ ਇੱਥੇ ਨਹੀਂ ਆਏ, ਕੀ ਪੰਜਾਬ ਦੇ ਜਿਹੜੇ MP ਨੇ ਉਹਨਾਂ ਵੱਲੋਂ ਨਹੀਂ ਕਿਹਾ ਗਿਆ ਜਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਇੱਕ ਵਿਆਹ ਤੇ ਆਇਆ ਜਾ ਸਕਦਾ ਪਰ ਇੱਥੇ ਨਹੀਂ।
ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਦਿੱਤਾ, ਜਿਹੜੀਆਂ ਅੱਜ ਆਪੋਜੀਸ਼ਨ 'ਚ ਨੇ, ਇਹ ਸੱਤਾ 'ਚ ਵੀ ਤੇ ਰਹੇ ਨੇ ਨਾ।
ਪਰ ਉਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਕਹਿੰਦੇ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਨਣੀਆਂ ਚਾਹੀਦੀਆਂ।
ਕਿਸਾਨਾਂ ਦੇ ਨਾਲ ਤਾਂ ਭਗਵੰਤ ਮਾਨ ਵੀ ਕਹਿੰਦਾ ਮੈਂ ਵੀ ਕਿਸਾਨਾਂ ਦੇ ਨਾਲ, ਤਾਂ 26 ਤਰੀਕ ਨੂੰ ਇੱਥੋਂ ਰਾਤ ਨੂੰ ਚੁੱਕ ਕੇ ਲੈ ਗਿਆ ਤੇ ਮੁੜ ਕੇ ਜਦੋਂ ਲੋਕ ਮਤਲਬ ਕਿ ਲੋਕਾਂ ਦਾ ਰੋਹ ਵੇਖਿਆ ਤੇ ਫਿਰ ਇਹਨੂੰ ਛੱਡਣਾ ਪਿਆ। ਇਹ ਜਿਹੜੇ ਰਾਜਨੀਤਿਕ ਪਾਰਟੀ ਨੇ, ਇਹ ਸਾਰੇ ਇੱਕੇ ਥੈਲੀ ਦੇ ਚੱਟੇ ਬੱਟੇ ਨੇ, ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ। ਤੇ ਪਰ ਇਹ ਆ ਵੀ ਇਸ ਵਾਰੀ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਫੈਸਲਾ ਲਿਆ ਹੈ, ਇਹ ਆਉਣ ਵਾਲਾ ਸਮਾਂ ਤਾਂ ਪਤਾ ਨਹੀਂ ਕਿਸ ਤਰ੍ਹਾਂ ਦਾ ਹੋਏਗਾ।
ਕਿਉਂਕਿ ਜਿਸ ਤਰ੍ਹਾਂ ਆਮ ਤੌਰ ਤੇ ਇੱਕ ਮਹਾਂਪੁਰਸ਼ ਦੇ ਕੋਲੇ ਇੱਕ ਵੇਸਵਾ ਆਉਂਦੀ ਆ ਤੇ ਉਹ ਉਹਨਾਂ ਨੂੰ ਕਹਿੰਦੀ ਆ ਕਿ ਤੁਹਾਡੀ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਦੇ ਵਾਲ ਚੰਗੇ। ਉਹ ਚੁੱਪ ਕਰ ਗਏ। ਜਦੋਂ ਉਹਨਾਂ ਦਾ ਅੰਤਲਾ ਸਮਾਂ ਆਇਆ ਤੇ ਉਹਨੂੰ ਆਪਣੇ ਚੇਲਿਆਂ ਨੂੰ ਕੋਈ ਭੇਜਿਆ ਵੀ ਸੇਵਕਾਂ ਨੂੰ ਵੀ ਜਾਓ ਉਹਨੂੰ ਸੱਦ ਕੇ ਲਿਆਓ। ਉਹ ਚੇਲੇ ਵੀ ਹੈਰਾਨ ਵੀ ਅੱਜ ਕਿਉਂ ਸੱਦਿਆ ਸਾਰੀ ਉਮਰ ਨਹੀਂ। ਉਹ ਜਦੋਂ ਆਈ ਤੇ ਉਹਨੂੰ ਕਹਿੰਦੇ ਆ ਵੀ ਬੀਬਾ ਤੂੰ ਮੈਨੂੰ ਤੇ ਆਹ ਸਵਾਲ ਕੀਤਾ ਸੀ ਵੀ ਤੇਰੇ ਦਾੜ੍ਹੀ ਨਾਲੋਂ ਮੇਰੇ ਕੁੱਤੇ ਦੀ ਪੂਛ ਦੇ ਵਾਲ ਜਿਹੜੇ ਚੰਗੇ, ਤੇ ਕਹਿੰਦਾ ਕਿ ਮੇਰੀ ਜਿਹੜੀ ਦਾੜ੍ਹੀ ਆ ਇਹਦੇ ਵਾਲ ਜਿਹੜੇ ਨੇ ਹਜ਼ਾਰਾਂ ਗੁਣਾ ਜਿਹੜੇ ਆ ਉਹ ਚੰਗੇ। ਤੇ ਉਹ ਕਹਿੰਦੀ ਆ ਕਿ ਇਹ ਗੱਲ ਮੈਨੂੰ ਪਹਿਲਾਂ ਕਿਉਂ ਨਹੀਂ ਕਹੀ, ਅੱਜ ਕਿਉਂ? ਉਹਨੇ ਕਿਹਾ ਕਿ ਇਹ ਪਤਾ ਨਹੀਂ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਆਉਣ ਵਾਲੇ ਸਮੇਂ 'ਚ ਕੋਈ ਐਸਾ ਜਿਹੜਾ ਕੋਈ ਕਲੰਕ ਨਾ ਲੱਗ ਜਾਏ, ਜਿਸ ਕਰਕੇ ਮੈਂ ਉਦੋਂ ਨਹੀਂ ਕਿਹਾ ਵੀ ਕਿਤੇ ਡੋਲ ਜਾਵਾਂ ਤੇ ਹੋ ਸਕਦਾ ਕਿ ਮੇਰੇ ਕਲੰਕ ਲੱਗ ਜਾਏ, ਤਾਂ ਨਹੀਂ ਬੋਲਤਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਰਦਾਰ jagjitsinghdallewal ਨੇ ਮਰਨ ਵਰਤ ਰੱਖਿਆ, ਪਰ ਇਹ ਜਿਹੜਾ ਮਰਨ ਵਰਤ ਹੈ ਨਾ, ਇਹ ਇੱਕ ਇਤਿਹਾਸ ਦੇ ਨਾਲ ਜੁੜਦੀ ਘਟਨਾ ਹੈ। ਜਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਉਸ ਟਾਈਮ ਤੇ ਕਸ਼ਮੀਰੀ ਪੰਡਤ ਆਉਂਦੇ ਨੇ ਤੇ ਉਹ ਆਪਣੀ ਫਰਿਆਦ ਜਿਹੜੀ ਆ ਕਰਦੇ ਨੇ, ਆਪਣਾ ਦੁੱਖ ਦੱਸਦੇ ਨੇ, ਤੇ ਉਸ ਟਾਈਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਰਾਏ ਦੇ ਨਾਂ ਤੇ ਸਨ, ਕਿਉਂਕਿ ਉਮਰ ਛੋਟੀ ਸੀ ਉਹਦੇ, ਉਹਨਾਂ ਦਾ ਨਾਂ ਜਿਹੜਾ ਸੀ ਗੋਬਿੰਦ ਰਾਏ ਸੀ, ਤੇ ਉਹ ਆਉਂਦੇ ਨੇ ਪੁੱਛਦੇ ਵੀ ਪਿਤਾ ਜੀ ਕੀ ਗੱਲ ਹੈ ਤੇ ਕੌਣ ਲੋਕ ਨੇ ਤੇ ਕਿਸ ਤਰ੍ਹਾਂ ਆਏ ਆ। ਤੇ ਉਹਨਾਂ ਨੇ ਦੱਸਿਆ ਵੀ ਆਹ ਮਸਲਾ ਇਹਨਾਂ ਦਾ ਧਰਮ ਜਿਹੜਾ ਜ਼ਬਰਦਸਤੀ ਜਿਹੜਾ ਦਿੱਲੀ ਤਖਤ ਤੇ ਬੈਠਾ ਪਾਤਸ਼ਾਹ ਉਹ ਆਪਣੇ ਵਿੱਚ ਇਹਨਾਂ ਨੂੰ ਜਜ਼ਬ ਕਰ ਰਿਹਾ। ਤੇ ਫਿਰ ਉਹਨਾਂ ਨੇ ਪੁੱਛਿਆ ਵੀ ਇਹਦਾ ਹੱਲ ਕੀ? ਉਹਨਾਂ ਕਿਹਾ ਹੱਲ ਇਹਦਾ ਇਹ ਆ ਕਿ ਕਿਸੇ ਮਹਾਂਪੁਰਸ਼ ਦੀ ਜਿਹੜੀ ਆ ਸ਼ਹਾਦਤ ਦੀ ਲੋੜ ਆ। ਉਹਨਾਂ ਕਿਹਾ ਵੀ ਤੁਹਾਡੇ ਤੋਂ ਵੱਡਾ ਹੋਰ ਕਿਹੜਾ? ਉਹ ਚਲੇ ਗਏ। ਹੁਣ ਇੱਕ ਵਿਚਾਰ ਵਾਲੀ ਗੱਲ ਆ, ਅੱਜ ਸਾਡੇ ਇਹ ਗੱਲਾਂ ਜਦੋਂ ਮੈਂ ਪਹਿਲਾਂ ਕਹੀਆਂ ਤੇ ਉਦੋਂ ਇਸ ਗੱਲ ਤੇ ਨਹੀਂ ਆਉਂਦਾ, ਤੇ ਪਰ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ ਹੋਣ ਦੇ ਨਾਤੇ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਵੀ ਸਿੱਖ ਹਾਂ। ਜੇ ਉਸ ਟਾਈਮ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਹਿੰਦੂ ਧਰਮ ਜਦੋਂ ਜ਼ਬਰਦਸਤੀ ਮੁਸਲਮਾਨ ਧਰਮ ਦੇ ਵਿੱਚ ਵਿਲੀਨ ਕੀਤਾ ਜਾ ਰਿਹਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਾਤਲ ਕੋਲ ਆਪ ਜਾਂਦੇ ਆ, ਔਰ ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਨੂੰ ਉਸ ਟਾਈਮ ਤੇ ਉਹਨਾਂ ਦੇ ਸਾਹਮਣੇ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ, ਔਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਜੇਕਰ ਸਾਡੇ ਗੁਰੂ ਸਾਹਿਬਾਨ ਇੱਕ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦੇ ਸਕਦੇ ਨੇ, ਕਾਤਲ ਦੇ ਕੋਲ ਆਪ ਜਾ ਸਕਦੇ ਆ, ਤੇ ਅੱਜ ਅਸੀਂ ਵੀ ਇਹ ਫੈਸਲਾ ਇਸ ਕਰਕੇ ਕੀਤਾ ਵੀ ਅੱਜ ਸਾਨੂੰ ਜੇ ਅੱਗੇ ਅਸੀਂ ਜਾਂਦੇ ਹਾਂ ਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਗੋਲੀਆਂ ਦਾ ਸ਼ਿਕਾਰ ਬਣਨਗੇ, ਪਿੱਛੇ ਅਸੀਂ ਜਾ ਨਹੀਂ ਸਕਦੇ। ਅਸੀਂ ਫੈਸਲਾ ਕਰਕੇ ਆਏ ਹਾਂ ਵੀ ਅਸੀਂ ਇਹ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਆਵਾਂਗੇ, ਪਿੱਛੇ ਜਾ ਨਹੀਂ ਸਕਦੇ, ਅੱਗੇ ਜਾਂਦੇ ਹਾਂ ਗੋਲੀਆਂ ਚੱਲਦੀਆਂ, ਸਾਡੇ ਨੌਜਵਾਨ ਮਰਨਗੇ।
ਤੇ ਅਸੀਂ ਆਪ ਇਹ ਫੈਸਲਾ ਕੀਤਾ ਵੀ ਹੁਣ ਆਗੂ ਜਿਹੜੇ ਨੇ ਉਹ ਇਹ ਆਪ ਸ਼ਹਾਦਤ ਦੇਣਗੇ, ਆਪਣੀ ਮਤਲਬ ਕਿ ਜਿਹੜਾ ਹੈ ਇਹ ਜ਼ਿੰਦਗੀ ਜਿਹੜੀ ਆ ਉਹਨੂੰ ਕੁਰਬਾਨ ਕਰਨਗੇ। ਇਸ ਕਰਕੇ ਅਸੀਂ ਇੱਥੇ ਬੈਠੇ ਹਾਂ।
ਤੁਸੀਂ ਸ਼ਹਾਦਤ ਦੀ ਗੱਲ ਕੀਤੀ ਹੈ, ਇੱਥੇ ਬੈਠੇ ਹੋ ਤੁਸੀਂ, ਸ਼ਹਾਦਤ ਦਾ ਮਹੀਨਾ ਚੱਲ ਰਿਹਾ, ਪੋਹ ਦੇ ਮਹੀਨੇ ਨੂੰ ਆਪਾਂ ਸਾਰੇ ਕਹਿੰਦੇ ਹਾਂ ਸ਼ਹਾਦਤਾਂ ਦਾ ਮਹੀਨਾ। ਮੰਨ ਲਓ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ, ਮਾਤਾ ਗੁਜਰ ਕੌਰ ਜੀ, ਅਨੇਕਾਂ ਸਿੰਘ ਸ਼ਹੀਦ ਹੋ ਜਾਂਦੇ ਨੇ। ਕਿਵੇਂ ਦੇਖਦੇ ਹੋ, ਇੱਕ ਉਹ ਸਮਾਂ ਸੀਗਾ ਜਦੋਂ ਇੱਕ ਡਿਕਟੇਟਰ ਸੀ ਔਰੰਗਜ਼ੇਬ, ਇੱਕ ਅੱਜ ਦਾ ਸਮਾਂ ਡੈਮੋਕ੍ਰੇਸੀ ਹੈ। ਮਤਲਬ ਕਿਸਾਨ ਪਰਿਵਾਰਾਂ ਨੂੰ ਜਾਂ ਕਿਸਾਨਾਂ ਨੂੰ, ਜਿਨ੍ਹਾਂ ਨੂੰ ਸਰਕਾਰ ਕਦੇ ਕਹਿੰਦੀ ਸੀ ਜੈ ਜਵਾਨ ਜੈ ਕਿਸਾਨ, ਅੰਨਦਾਤਾ ਜਿਹਨੂੰ ਕਿਹਾ ਜਾਂਦਾ ਸੀ, ਅੱਜ ਅੰਨਦਾਤਾ ਸੜਕਾਂ ਤੇ ਹੈ, ਪਰ ਹਾਲੇ ਤੱਕ ਟੇਬਲ ਟਾਕ ਤੇ ਗੱਲ ਹੀ ਨਹੀਂ ਹੋ ਰਹੀ। ਸਰਕਾਰ ਵੱਲੋਂ ਇਸ ਤਰੀਕੇ ਦਾ ਕੋਈ ਆਮੰਤਰਣ ਹੈ ਜਿਹੜਾ ਉਹ ਵੀ ਨਹੀਂ ਦਿੱਤਾ ਗਿਆ।
ਤੁਸੀਂ ਇਹਨੂੰ ਡੈਮੋਕ੍ਰੇਸੀ ਕਹਿੰਦੇ ਹੋ? ਇਹ ਲੋਕਤੰਤਰ ਹੈ? ਨਹੀਂ, ਇਹ ਨੋਟ ਤੇ ਸੋਟ ਤੰਤਰ। ਵੈਸੇ ਤਾਂ ਅੱਜ ਸੋਟ ਹੀ ਹੈ, ਨੋਟ ਦੀ ਵੀ ਗੱਲ ਨਹੀਂ, ਨੋਟ ਦੀ ਗੱਲ ਵੀ ਗਈ, ਕੇਵਲ ਸੋਟ ਤੰਤਰ ਹੈ। ਜਿਹੜੀ ਤੁਸੀਂ ਔਰੰਗੇ ਦੀ ਗੱਲ ਕੀਤੀ ਹੈ, ਤੇ ਅੱਜ ਤੇ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਅੱਜ ਦਿੱਲੀ ਤਖਤ ਤੇ ਬੈਠਾ ਮੋਦੀ ਤੇ ਅਮਿਤ ਸ਼ਾਹ ਜਿਹੜੇ ਨੇ, ਇਹ ਔਰੰਗੇ ਦੀ ਰੂਹ ਇਹਨਾਂ ਦੇ ਵਿੱਚ ਹੈ। ਸਿਰਫ ਨਾਵਾਂ ਦਾ ਫਰਕ ਹੈ, ਉਹੀ ਚੀਜ਼ ਹੈ। ਦਿੱਲੀ ਤਖਤ ਤੇ ਉਸੇ ਬੈਠੇ ਨੇ ਜ਼ੁਲਮ ਕੀਤੇ ਸੀ, ਤੇ ਦਿੱਲੀ ਤਖਤ ਤੇ ਬੈਠ ਕੇ ਅੱਜ ਇਹ ਜ਼ੁਲਮ ਕਰ ਰਹੇ ਆ। ਕੀ ਫਰਕ ਹੈ ਇਹਨਾਂ ਦਾ? ਇਹ ਇੱਕ ਹੀ ਚੀਜ਼ ਨੇ। ਪਰ ਜਿਹੜੀ ਸ਼ਹਾਦਤ ਦਾ ਮਹੀਨਾ, ਜਿਹੜੀਆਂ ਅੱਜ ਉਹਨਾਂ ਦੀਆਂ, ਇੱਕ ਸਵਾਲ ਹੈ ਵੀ ਜੇਕਰ ਉਸ ਟਾਈਮ ਤੇ ਵੱਡੇ ਸਾਹਿਬਜ਼ਾਦਿਆਂ ਨੇ ਤੇ ਜੰਗ ਦੇ ਮੈਦਾਨ ਦੇ ਵਿੱਚ ਤਲਵਾਰ ਦੇ ਨਾਲ ਲੜਾਈ ਲੜੀ ਤੇ ਦੁਸ਼ਮਣਾਂ ਦੇ ਆਹੂ ਲਾਏ, ਤੇ ਫਿਰ ਸ਼ਹਾਦਤ ਜਿਹੜੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਜਿਹੜੀ ਸ਼ਹਾਦਤ ਹੈ, ਉਹਨਾਂ ਨੂੰ ਨੀਹਾਂ 'ਚ ਚਿਣਿਆ ਜਾਂਦਾ। ਮੇਰਾ ਇੱਕ ਸਵਾਲ ਹੈ ਬੇਨਤੀ ਰੂਪ ਦੇ ਵਿੱਚ ਸਮੁੱਚੇ ਲੋਕ ਤੇ ਮੈਂ ਸਮੂਹ ਸਰੋਤਿਆਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਅੱਜ ਸਾਨੂੰ ਕਹਿੰਦੇ ਨੇ ਵੀ ਡੱਲੇਵਾਲ ਦੀ ਜ਼ਿੰਦਗੀ ਜਿਹੜੀ ਯਾਰ ਇਹ ਜ਼ਰੂਰੀ ਆ, ਸੁਪਰੀਮ ਕੋਰਟ ਵੀ ਕਹਿੰਦਾ ਕਿ ਡੱਲੇਵਾਲ ਦੀ ਜ਼ਿੰਦਗੀ ਜ਼ਰੂਰੀ ਆ, ਆਮ ਸਾਨੂੰ ਕਹਿੰਦੇ ਨੇ ਯਾਰ ਲੀਡਰ ਬਚਾਓ ਕਿਸੇ ਤਰ੍ਹਾਂ। ਅਸੀਂ ਇਹ ਗੱਲ ਕਰਦੇ ਹਾਂ, ਉਹਨਾਂ ਤੋਂ ਸਵਾਲ ਇਹ ਪੁੱਛਦੇ ਹਾਂ ਕਿ ਜੇਕਰ ਉਸ ਟਾਈਮ ਤੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਨਾ ਚਿਣੇ ਜਾਂਦੇ, ਉਹ ਸ਼ਹਾਦਤ ਨਾ ਦਿੰਦੇ, ਕੀ ਅੱਜ ਸਾਡੇ ਵਿੱਚ ਉਹ ਸਰੀਰਕ ਤੌਰ ਤੇ ਹੋਣੇ ਸੀ? ਨਹੀਂ ਸੀ ਹੋਣੇ। ਹੁਣ ਰਹਿੰਦੀ ਦੁਨੀਆ ਇਸ ਤਰ੍ਹਾਂ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਬਾਅਦ ਉਹਨਾਂ ਨੇ ਸ਼ਹੀਦ ਕਰਕੇ ਤੇ ਕੀ ਉਹਨਾਂ ਨੇ ਉਸ ਤੋਂ ਕੰਮ ਨੂੰ ਰੋਕ ਲਾਤੀ? ਅੱਗੇ ਜਿਹੜਾ ਉਹਨਾਂ ਦਾ ਜ਼ੁਲਮ ਸੀ ਉਸ ਤਰ੍ਹਾਂ ਚੱਲਦਾ ਰਿਹਾ। ਉਹਨਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਦਾ ਸਮਾਂ ਆਇਆ, ਤੇ ਜੇ ਅਸੀਂ ਵੇਖੀਏ ਵੀ ਦੁਨਿਆਵੀ ਉਹਨਾਂ ਦੀ ਉਮਰ ਕਿੰਨੀ ਕੁ ਸੀ, ਕਿੰਨੀ ਉਮਰ ਸੀ ਉਹਨਾਂ ਦੀ, ਕਿੰਨੀ ਉਹ ਇਸ ਉਮਰਾਂ ਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਦੇ ਜਿਹੜੇ ਸੀ ਉਹ ਕਾਜ ਕੀਤੇ, ਖਾਲਸਾ ਪੰਥ ਦੀ ਸਿਰਜਣਾ ਹੋਣੀ, ਜ਼ੁਲਮ ਦੇ ਖਿਲਾਫ ਜੂਝਣ ਦੀ ਜਿਹੜੀ ਉਹ ਗੱਲ ਕਰਨੀ ਤਲਵਾਰ ਦੇ ਨਾਲ, ਤੇ ਆਹੂ ਲਾਏ ਦੁਸ਼ਮਣਾਂ ਦੇ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਆਇਆ ਜਿਹਨੇ ਰਾਜ ਵੀ ਕਾਇਮ ਕੀਤਾ। ਸੋ ਇਹ ਜਿਹੜੀ ਚੀਜ਼ ਹੈ, ਅੱਜ ਅਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ, ਔਰ ਇਹ ਜ਼ੁਲਮ ਦੇ ਖਿਲਾਫ ਲੜਦੇ ਹਾਂ। ਜੇ ਅੱਜ ਜਗਜੀਤ ਸਿੰਘ ਡੱਲੇਵਾਲ ਇੱਥੇ ਭਾਣਾ ਵਰਤ ਜਾਂਦਾ ਹੈ, ਇਹ ਇੱਥੇ ਇਹਦੀ ਮੌਤ ਹੋ ਜਾਂਦੀ ਹੈ, ਤੇ ਉਹ ਮੌਤ ਨਹੀਂ, ਇੱਕ ਸ਼ਹੀਦ ਸ਼ਹਾਦਤ ਹੋਏਗੀ ਲੋਕਾਂ ਦੇ ਵਾਸਤੇ ਜ਼ੁਲਮ ਦੇ ਖਿਲਾਫ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨ ਜਥੇਬੰਦੀਆਂ ਤੋਂ ਭਰੋਸਾ ਜਾ ਚੁੱਕਾ ਹੈ, ਉਹ ਅੱਗੇ ਆਉਣ ਵਾਲੇ ਸਮੇਂ 'ਚ ਕਿਸਾਨ ਜਥੇਬੰਦੀਆਂ ਫਿਰ ਇਹ ਦੁਬਾਰੇ ਜਿਹੜਾ ਉਹ ਚੱਲਣਗੀਆਂ ਤੇ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਮਸਲੇ ਹੱਲ
ਤੁਸੀਂ ਕਿਹਾ ਜ਼ੁਲਮ ਦੇ ਖਿਲਾਫ ਤੁਸੀਂ ਲੜਾਈ ਲੜ ਰਹੇ ਹੋ, ਪਰ ਜਿਹੜੀਆਂ ਬਾਕੀ ਜਥੇਬੰਦੀਆਂ ਨੇ, ਮੈਂ ਰੁਲਦੂ ਸਿੰਘ ਮਾਨਸਾ ਦੀ ਗੱਲ ਕਰ ਲਾਂ, ਉਗਰਾਹਾਂ ਦੀ ਗੱਲ ਕਰ ਲਾਂ, ਉਹ ਕਹਿੰਦੇ ਜਾਂ ਹੋਰ ਜਿੰਨੇ ਵੀ ਨੇ, ਉਹ ਕਹਿੰਦੇ ਸਾਡੇ ਨਾਲ ਗੱਲਬਾਤ ਕਰਕੇ ਨਹੀਂ ਚੱਲੇ, ਕਹਿੰਦੇ ਅਸੀਂ ਤਾਂ ਕਰਕੇ ਨਹੀਂ ਆ ਰਹੇ।
ਇਹ ਕਿਸਾਨ ਜਥੇਬੰਦੀਆਂ ਹੁਣ ਤੱਕ ਭਾਰਤ ਵਿੱਚ ਕਿੰਨੀਆਂ ਕਿਸਾਨ ਜਥੇਬੰਦੀਆਂ ਨੇ, ਪੇ ਕਮਿਸ਼ਨ ਬਣਦੇ ਰਹੇ, ਬਣੇ 7 ਪੇ ਕਮਿਸ਼ਨ ਬਣੇ, ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਲਾਗੂ ਹੋਈਆਂ। ਕਿਸਾਨਾਂ ਦਾ ਇੱਕ ਜਿਹੜਾ ਸੀ ਬਣਿਆ, ਡਾਕਟਰ ਸਵਾਮੀਨਾਥਨ ਕਮਿਸ਼ਨ ਬਣਿਆ, ਉਹਦੀ ਰਿਪੋਰਟ ਲਾਗੂ ਹੋਈ ਹੈ। ਇਹ ਰੁਲਦੂ ਵਰਗਿਆਂ ਨਹੀਂ ਤੇ ਅੱਜ ਤੱਕ ਜਿਹੜਾ ਹੈ, ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਨੂੰ ਹੁਣ ਇਹ ਵਾਰੀ ਵਾਰੀ ਜਿਹੜੇ ਤੁਸੀਂ ਮੀਡੀਆ ਵਾਲੇ ਜੇ ਨਾ, ਮੈਂ ਤੁਹਾਡਾ ਸਤਿਕਾਰ ਵੀ ਕਰਦਾ ਵੀ ਤੁਸੀਂ ਸਵਾਲ ਕਰਨ ਦਾ ਤੁਹਾਨੂੰ ਅਧਿਕਾਰ ਆ, ਪਰ ਤੁਸੀਂ ਮੈਂ ਨਾ ਚਾਹੁੰਦਿਆਂ ਹੋਇਆਂ ਵੀ ਮੈਨੂੰ ਨਾਂ ਲੈਣਾ ਪੈ ਗਿਆ। ਇਹਨਾਂ ਲੋਕਾਂ ਨੇ ਹੀ ਹੁਣ ਤੱਕ ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਾਈ। ਤੈਨੂੰ ਪੁੱਛੋ ਵੀ ਤੂੰ ਉਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਤੇਰੀ ਕੀ ਰਾਏ ਆ, ਕਿਉਂ ਨਹੀਂ ਲਾਗੂ ਕਰਾਈ? ਜੇਕਰ ਕਿਸਾਨ ਜਥੇਬੰਦੀਆਂ ਹੁਣ ਤੱਕ ਕਿਸਾਨਾਂ ਦੇ ਮਸਲਿਆਂ ਦੇ ਪ੍ਰਤੀ ਵਫਾਦਾਰ ਹੁੰਦੀਆਂ ਤੇ ਫਿਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਹੁੰਦੀ ਤੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣ ਦੀ ਲੋੜ ਨਾ ਪੈਂਦੀ।
ਤੁਸੀਂ ਕਿਹਾ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣ ਦੀ ਲੋੜ ਨਾ ਪੈਂਦੀ। ਇਸ ਤੋਂ ਪਹਿਲਾਂ ਤੁਸੀਂ ਕਹਿ ਕੇ ਹਟੇ ਹੋ ਵੀ ਉਦੋਂ ਤੁਸੀਂ ਕਿਹਾ ਸੀ, ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਠੀਕ ਹੈ, ਇੱਥੋਂ ਐਮਐਸਪੀ ਗਾਰੰਟੀ ਕਾਨੂੰਨ ਲੈ ਕੇ ਹੀ ਜਾਓ, ਵੀ ਆਪਾਂ ਬਹਿ ਜਾਂਦੇ ਹਾਂ, 20 ਦਿਨ ਹੋਰ ਬਹਿ ਜਾਓ। ਕਿਹੜੇ ਕਿਹੜੇ ਕਿਸਾਨ ਆਗੂ ਨੇ ਉਦੋਂ ਕਿਹਾ ਸੀ? ਕਿਉਂਕਿ ਜਿਨ੍ਹਾਂ ਨੇ ਵੋਟਾਂ ਲੜੀਆਂ ਹੈ, ਫਿਰ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਸੀਐਮ ਬਣ ਜਾਂਗੇ।
ਮੈਂ ਜਿਹੜੀ ਗੱਲ ਉਹ ਮਹਾਂਪੁਰਸ਼ ਦੀ ਕੀਤੀ ਆ ਨਾ, ਮੈਂ ਮਿਸਾਲ ਤੁਹਾਨੂੰ ਇਸੇ ਕਰਕੇ ਦਿੱਤੀ ਆ ਕਿ ਉਹਨੇ ਇਹ ਗੱਲ ਕਹੀ ਸੀ, ਉਹ ਵਿਸਵਾ ਕਹਿਣ, ਉਹ ਬੀਬੀ ਕਹਿਣ ਲੱਗੀ ਕਿ ਤੁਸੀਂ ਇਹ ਗੱਲ ਮੈਨੂੰ ਉਦੋਂ ਕਿਉਂ ਨਹੀਂ ਕਹੀ? ਤੇ ਉਹ ਮਹਾਂਪੁਰਸ਼ਾਂ ਨੇ ਕਿਹਾ ਕਿ ਉਦੋਂ ਮੈਨੂੰ ਇਹ ਸੀ ਕਿ ਮੇਰੀ ਜੇ ਜ਼ਿੰਦਗੀ ਬਾਕੀ ਆ ਤੇ ਕਿਤੇ ਡੋਲ ਨਾ ਜਾਵਾਂ। ਇਸ ਕਰਕੇ ਇਹ ਆ ਵੀ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਨਾ, ਜਿਸ ਸਟੇਜ ਤੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ ਨਾ, ਜੇ ਇੱਥੋਂ ਖੁਦਾ ਨਖਾਸਤਾ ਸਰਕਾਰ ਚੁੱਕ ਕੇ ਜ਼ਬਰਦਸਤੀ ਲੈ ਜਾਂਦੀ ਆ, ਕੁਛ ਵੀ ਲੈ ਜਾਂਦੀ ਆ, ਅੱਗੇ ਕੀ ਬਣਦਾ ਹੈ, ਓਨਾ ਚਿਰ ਮੈਂ ਇਸ ਗੱਲ ਦਾ ਜਵਾਬ ਨਹੀਂ ਦੇਣਾ। ਹਾਂ, ਜਾਂ ਤਾਂ ਅਸੀਂ ਜਿਹੜੀਆਂ ਇਹ ਮੰਗਾਂ ਲਾਗੂ ਕਰਾ ਕੇ ਜਾਈਏ ਇੱਥੋਂ ਨਗਾਰੇ ਦੀ ਚੋਟ ਤੇ ਡੱਗੇ ਲਾਉਂਦੇ ਜਾਈਏ।
ਕੱਲੇ ਕੱਲੇ ਦਾ ਨਾਂ ਲਓਗੇ ਫਿਰ?
ਫਿਰ ਨਾਂ ਲੈਣ ਦੀ ਲੋੜ ਕੀ ਪੈਣੀ ਆ? ਆਪਣੇ ਆਪ ਲੋਕਾਂ ਨੇ ਨਾਂ ਲੈਣੇ ਆ, ਮੈਨੂੰ ਲੋੜ ਨਹੀਂ ਪੈਣੀ, ਲੋਕ ਨਾਂ ਲੈਣਗੇ। ਠੀਕ ਹੈ? ਤੇ ਜਾਂ ਡੱਲੇਵਾਲ, ਜਾਂ ਤੇ ਇੱਥੋਂ ਨਗਾਰੇ ਵਜਾਉਂਦੇ ਅਸੀਂ ਜਾਈਏ, ਤੇ ਜਾਂ ਡੱਲੇਵਾਲ ਦੀ ਇੱਥੇ ਜਿਹੜਾ ਉਹ ਸ਼ਹਾਦਤ ਹੋ ਜਾਂਦੀ ਹੈ, ਫੇਰ ਜਵਾਬ ਦਊਂਗਾ, ਫਿਰ ਨਾਂ ਵੀ ਲਵਾਂਗੇ। ਮੈਨੂੰ ਤਾਂ ਲੋੜ ਹੀ ਨਹੀਂ ਪੈਣੀ, ਲੋਕਾਂ ਨੇ ਆਪ ਪੁੱਛਣਾ। ਅੱਜ ਹੀ ਪੁੱਛਣ ਲੱਗ ਗਏ ਆ। ਅੱਜ ਸਾਡੇ ਕੋਲ ਲੋਕ ਆ ਰਹੇ ਨੇ ਇੱਥੇ। ਕੱਲ ਮੇਰੇ ਕੋਲ ਆਏ ਸੀ ਕੁਝ ਬੰਦੇ ਤੇ ਅੱਜ ਉਗਰਾਹਾਂ ਦੇ ਬੰਦੇ ਆਏ ਆ ਮੇਰੇ ਕੋਲੇ।
ਜਥੇਬੰਦੀਆਂ ਛੱਡ ਕੇ ਤੁਹਾਡੇ ਵਿੱਚ ਆ ਰਹੇ ਨੇ?
ਪਿੰਡ ਹੈਗਾ ਹੀਰੋ, ਮਾਨਸਾ ਦੇ ਕੋਲੇ ਹੈ, ਤੇ ਉਹ ਮੇਰੇ ਕੋਲ ਪੂਰਾ ਐਡਰੈਸ ਲਿਖਿਆ, ਮੇਰੇ ਕੋਲ ਟੈਲੀਫੋਨ ਨੰਬਰ ਲਿਖਿਆ, ਤੇ ਉਹ ਹੀਰੋ ਪਿੰਡ ਤੋਂ ਆਏ ਆ ਤੇ ਅੱਜ ਆਟਾ ਦਾਣਾ ਲੈ ਕੇ ਆਏ ਆ।
ਪੱਕੇ ਆ ਗਏ?
ਬਿਲਕੁਲ, ਆਟਾ ਦਾਣਾ ਲੈ ਕੇ ਆਏ ਆ ਤੇ ਔਰ ਕਹਿੰਦੇ ਨੇ ਕਿ ਅੱਜ ਤਾਂ ਅਸੀਂ ਸਿਰਫ ਸਮਾਨ ਦੇਣ ਆਏ ਆ, ਅਸੀਂ ਝੰਡੇ ਵੀ ਬਦਲਾਂਗੇ। ਇਹ ਉਗਰਾਹਾਂ ਦੇ ਬੰਦੇ ਆਏ ਨੇ ਮੇਰੇ ਕੋਲੇ। ਤੁਸੀਂ ਨਾਂ ਦੀ ਗੱਲ ਕਰਦੇ ਹੋ, ਲੋਕ ਆਪਣੇ ਆਪ ਲੈਣਗੇ, ਸਾਨੂੰ ਲੈਣ ਦੀ ਕੋਈ ਲੋੜ ਪੈਣੀ ਆ?
ਆਲੇ ਦੁਆਲੇ ਕਾਫੀ ਲੇਅਰਸ ਦੇ ਵਿੱਚ ਤੁਸੀਂ ਸਿਕਿਉਰਿਟੀ ਟਾਈਟ ਕੀਤੀ ਹੈ, ਜਿਵੇਂ ਮੰਨ ਲਓ ਪਰਲੇ ਪਾਸੇ ਹਰਿਆਣੇ ਵਾਲਿਆਂ ਨੇ ਸਿਕਿਉਰਿਟੀ ਟਾਈਟ ਕੀਤੀ ਹੋਈ ਆ, ਤੁਸੀਂ ਚਾਰੇ ਪਾਸਿਓਂ ਡੱਲੇਵਾਲ ਸਾਹਿਬ ਦੀ। ਕੀ ਲੱਗਦਾ ਹੈ ਵੀ ਸਰਕਾਰ ਜਿਵੇਂ ਉਸ ਤਰੀਕੇ ਨਾਲ ਚੱਕਿਆ ਗਿਆ ਸੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੀ ਹੈ ਹੁਣ?
ਦੇਖੋ, ਅਸੀਂ ਸਰਕਾਰ ਦੇ ਨਾਲ ਕੋਈ ਜੰਗ ਤਾਂ ਲੜ ਨਹੀਂ ਰਹੇ, ਅਸੀਂ ਤਾਂ ਆਪਣੀ ਸੇਫਟੀ ਵਾਸਤੇ ਆ। ਹੁਣ ਸਵਾਲ ਇਹ ਆ ਕਿ ਸਾਡੀਆਂ ਮੰਗਾਂ ਨਹੀਂ ਮੰਨਦੇ, ਸਾਨੂੰ ਮਰਨ ਵੀ ਨਹੀਂ ਦਿੰਦੇ ਵੀ ਕਿਤੇ ਚੁੱਕ ਕੇ ਨਾ ਲੈ ਜਾਣ। ਹੁਣ ਉਹਦਾ ਜਿੰਨੀ ਕੁ ਅਸੀਂ ਸਿਕਿਉਰਿਟੀ ਕਰ ਸਕਦੇ ਆ, ਉਹਨਾਂ ਦੇ ਬਰਾਬਰ ਤਾਂ ਨਹੀਂ ਨਾ ਅਸੀਂ ਹੈਗੇ। ਸਰਕਾਰ ਤਾਂ ਸਰਕਾਰ ਹੈ ਨਾ, ਉਹਨਾਂ ਕੋਲ ਕਿੰਨੀ ਕਿਸਮ ਦੀਆਂ ਫੋਰਸਾਂ ਨੇ। ਹੁਣ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਸਾਨੂੰ ਇਹ ਆ ਕਿ ਜਿਸ ਤਰ੍ਹਾਂ 26 ਨਵੰਬਰ ਨੂੰ ਚੁੱਕ ਕੇ ਲੈ ਗਏ ਸੀ ਨਾ, ਕਿਤੇ ਦੁਬਾਰਾ ਉਸ ਤਰ੍ਹਾਂ ਨਾ ਆਉਣ, ਤੇ ਜੇ ਆਉਣਗੇ ਤੇ ਫਿਰ ਕੋਈ ਸਾਨੂੰ ਕੋਈ ਮਾਰ ਕਾਪ ਕੇ, ਸਿਰ ਪਾੜ ਕੇ, ਲੱਤਾਂ ਬਾਹਾਂ ਭੰਨ ਕੇ, ਮੌਤ ਦੇ ਘਾਟ ਉਤਾਰ ਕੇ, ਸਾਡਾ ਖੂਨ ਡੋਲ੍ਹ ਕੇ ਬਾਕੀਆਂ ਦਾ, ਫੇਰ ਹੀ ਡੱਲੇਵਾਲ ਨੂੰ ਲਿਜਾਣਗੇ ਨਾ, ਇਸ ਤਰ੍ਹਾਂ ਤੇ ਨਾ ਲਿਜਾਣਗੇ।
ਤੁਸੀਂ ਤਾਂ ਕਹਿ ਰਹੇ ਸੀ ਵੀ ਤੁਸੀਂ ਖਬਰਾਂ ਸੁਣੀਆਂ ਨੇ, ਹੈਲੀਪੈਡ ਵੀ ਕੋਈ ਬਣ ਰਿਹਾ?
ਬਿਲਕੁਲ ਬਣਿਆ ਜੀ, ਇੱਥੇ ਪਤਾ ਲੱਗਿਆ ਸਾਨੂੰ ਵੀ ਇੱਥੇ ਹੈਲੀਪੈਡ ਜਿਹੜਾ ਉਹ ਬਣਿਆ, ਪਰ ਹੈਲੀਪੈਡ ਦੇ ਇਹ ਤਾਂ ਨਹੀਂ ਹੈਗਾ ਵੀ ਇੱਥੋਂ ਚੁੱਕ ਕੇ ਉੱਥੇ ਏਡੀ ਛੇਤੀ ਲੈ ਜਾਣਗੇ। ਇਹ ਹੈਲੀਪੈਡ ਜਿਹੜੇ ਇਹਨਾਂ ਨੇ ਕਿਸ ਤਰ੍ਹਾਂ ਬਣਾਏ ਨੇ, ਇੱਕ ਦਹਿਸ਼ਤ ਪਾਉਣ ਵਾਸਤੇ ਬਣਾਏ ਨੇ ਜਾਂ ਕਿਸ ਤਰ੍ਹਾਂ? ਹੁਣ ਪੁਲਿਸ, ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਜਿਹੜੀ ਆ ਉਹ ਬੈਠੀ ਕਿੱਥੇ ਆ? ਆ ਦਾਤੇ ਸਿੰਘ ਵਾਲਾ ਪਿੰਡ ਨਾਲ ਹੀ ਇੱਥੋਂ ਆਪਣੇ ਇੱਥੇ ਜਿੱਥੇ ਆਪਾਂ ਬੈਠੇ ਆ, ਇੱਥੋਂ ਸਿਰਫ 1.5 ਕਿਲੋਮੀਟਰ ਦੂਰੀ ਤੇ ਆ, ਤੇ ਉੱਥੇ ਪੰਜਾਬ ਪੁਲਿਸ ਜਿਹੜੀ ਆ ਉੱਥੇ ਬੈਠੀ ਆ। ਇੱਧਰ ਇੱਕ ਪਿੰਡ ਹੈ ਹਰਿਆਣੇ ਦਾ, ਉੱਥੇ ਪੰਜਾਬ ਪੁਲਿਸ ਬੈਠੀ ਆ। ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ਰਮ ਨਹੀਂ ਆਉਂਦੀ? ਮੁੱਖ ਮੰਤਰੀ ਤਾਂ ਪੰਜਾਬ ਦਾ, ਜਿਹੜੀ ਪੁਲਿਸ ਉਧਰ ਤੋਂ ਬਿਠਾਈ ਆ ਉਹ ਕਾਹਦੇ ਲਈ ਬਿਠਾਈ ਆ? ਤੇ ਫਿਰ ਅਸੀਂ ਹੁਣ ਜੇ ਆਪਣੀ ਜਿੰਨੀ ਕੁ ਪਹਿਰੇਦਾਰੀ ਕਰ ਸਕਦੇ ਹਾਂ, ਉਨੀ ਤਾਂ ਕਰਨੀ ਸਾਡਾ ਫਰਜ਼ ਬਣਦਾ ਨਾ। ਸਾਡੇ ਕੋਲ ਕਿਹੜੀਆਂ ਫੋਰਸਾਂ ਨੇ, ਸਾਡੇ ਕੋਲ ਕਿਹੜੀਆਂ, ਤਾਂ ਅਸੀਂ ਕੋਈ ਇੱਥੇ ਕੋਈ ਜੰਗ ਥੋੜੀ ਲੜਨ ਆਏ ਆ। ਅਸੀਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਆ, ਸ਼ਾਂਤਮਈ ਜਿਹੜੀ ਲੜਾਈ ਆ ਉਹ ਲੜ ਰਹੇ ਆ। ਔਰ ਇਹ ਸ਼ਾਂਤਮਈ ਦਾ ਜਿਹੜਾ ਸਾਨੂੰ ਮਤਲਬ ਕਿ ਇੱਕ ਰਸਤਾ ਦਰਸਾਇਆ, ਉਹ ਪੰਚਮ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦੇ ਕੇ ਜਿਹੜਾ ਉਹ ਸਾਨੂੰ ਰਸਤਾ ਦਿਖਾਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਾਂਤਮਈ ਸ਼ਹਾਦਤ ਦੇ ਕੇ, ਫਿਰ ਉਸ ਤੋਂ ਬਾਅਦ ਵੀ ਭਾਈ ਮਨੀ ਸਿੰਘ ਵਰਗੇ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਸ਼ਾਂਤਮਈ ਸ਼ਹਾਦਤਾਂ ਦਿੱਤੀਆਂ ਨੇ। ਹੁਣ ਭਾਈ ਮਨੀ ਸਿੰਘ, ਅੱਜ ਕੋਈ ਬੰਦੇ ਇਹ ਕਹਿੰਦੇ ਨੇ ਕਿ ਅਸੀਂ ਮਰਨ ਵਰਤ ਰੱਖਣ ਵਾਲੇ ਨਹੀਂ, ਅਸੀਂ ਜੂਝ ਕੇ ਮਰਨ ਵਾਲੇ ਹਾਂ।
ਕਈ ਤਾਂ ਹੁਣ ਇਹ ਵੀ ਕਹੀ ਜਾਂਦੇ ਨੇ ਵੀ ਇਹ ਸਿੱਖੀ ਦੇ ਵਿੱਚ ਮਰਨ ਵਰਤ ਹੈ ਹੀ ਨਹੀਂ, ਉਹ ਕਹਿੰਦੇ।
ਦੇਖੋ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ ਇੱਥੇ ਕਿ ਮੈਂ ਛੋਟਾ ਜਿਹਾ ਥੋੜਾ ਜਿਹਾ ਨਾਂ ਵੀ ਲੈ ਦਿਆਂ, ਮੈਂ ਉਹਦਾ ਸਤਿਕਾਰ ਕਰਦਾ, ਆਪੋ ਆਪਣੀ ਵਿਚਾਰ ਹੁੰਦੀ ਆ। ਮੇਰੀ ਇੱਕ ਬਹੁਤ ਉੱਚ ਕੋਟੀ ਦੇ ਰਾਗੀ ਦੇ ਨਾਲ ਗੱਲ ਹੋਈ। ਮੈਂ ਕਿਹਾ ਜੀ ਆਓ, ਕਹਿੰਦੇ ਵੀ ਸਰਸਾ ਜੀ ਇਹ ਤਾਂ ਠੀਕ ਨਹੀਂ ਵੀ ਮਰਨ ਵਰਤ ਤੇ ਆਪਣੇ ਚ ਹੈ ਨਹੀਂ। ਮੈਂ ਉਹਨਾਂ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸੀ ਇੱਕ ਕਹਾਣੀ ਜਿਹੜੀ ਸੀ ਉਹ ਸਾਂਝੀ ਕੀਤੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੇ ਕਾਤਲ ਕੋਲੇ ਆਪ ਜਾ ਸਕਦੇ ਆ ਤੇ ਅਸੀਂ ਸ਼ਾਂਤਮਈ ਰਹਿ ਗਏ। ਜੇ ਉਸ ਤਰ੍ਹਾਂ ਅਸੀਂ ਲੜਾਈ ਲੜਦੇ ਹਾਂ ਤਾਂ ਅਸੀਂ ਆਪਣੇ ਬੱਚੇ ਜਿਹੜੇ ਨੇ ਉਹ ਗੋਲੀਆਂ, ਜਿਵੇਂ ਸ਼ੁਭਕਰਨ ਨੂੰ ਪਹਿਲਾਂ ਮਰਵਾਤਾ, ਪ੍ਰਿਤਪਾਲ ਨੂੰ ਇੱਥੇ ਜਿਹੜਾ ਉਹ ਚੁੱਕ ਕੇ ਲੈ ਗਏ, ਬੋਰੇ 'ਚ ਪਾ ਕੇ ਲੈ ਕੇ, ਤੇ ਫਿਰ ਉਹਦਾ ਪੈਰਾਂ ਤੋਂ ਲੈ ਕੇ ਸਿਰ ਤੱਕ ਉਹਦੀ ਹੱਡੀਆਂ ਜਿਹੜੀਆਂ ਸਭ ਚਕਨਾ ਚੂਰ ਕਰਤੀਆਂ। ਤੇ ਜੇ ਅਸੀਂ ਗਾਂਹ ਨੂੰ ਜਾਂਦੇ ਹਾਂ ਤੇ ਸਾਡੇ ਤੇ ਗੋਲੀਆਂ ਚੱਲਣਗੀਆਂ, ਤੇ ਅਸੀਂ ਹੁਣ ਸ਼ਾਂਤਮਈ ਰਹਿ ਕੇ ਤੇ ਅਸੀਂ ਇਹ ਲੜਾਈ ਲੜ ਰਹੇ ਹਾਂ। ਤੇ ਇਹ ਜਿਹੜੀ ਲੜਾਈ ਇਸ ਢੰਗ ਦੇ ਨਾਲ ਅਸੀਂ ਲੜ ਰਹੇ ਹਾਂ, ਤੇ ਇਹਦੇ ਨਾਲ ਹੁਣ ਦੱਸੋ ਵੀ ਇਹਦੋਂ ਵਧੀਆ ਔਰ ਸਾਡੇ ਕੋਲ ਕੋਈ ਤਰੀਕਾ ਕੋਈ? ਕੀ ਅਸੀਂ ਹੁਣ ਆਪਣੇ ਬੱਚੇ ਮਰਵਾ ਲਈਏ? ਕੀ ਅਸੀਂ ਹੁਣ ਇੱਥੇ ਰਹਿੰਦੇ? ਤੇ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ ਨਾਂ ਤੇਗ ਬਹਾਦਰ ਤਾਂ ਸੀ, ਉਹ ਤੇਗ ਦੇ ਧਣੀ ਸੀ, ਤੇ ਉਹ ਉਸ ਟਾਈਮ ਦੇ ਉੱਤੇ ਉਹਨਾਂ ਨਾਲ ਸਿੱਖ ਜੀ ਕਹਿੰਦੇ ਵੀ ਆਪਾਂ ਇਹ ਪਰਵਾਹ ਆਪਾਂ ਨਹੀਂ ਜਾ ਕੇ ਸਾਥ ਦੇਣੀ, ਉਹਦੇ ਕੋਲ ਨਹੀਂ ਜਾਣਾ, ਲੜ ਕੇ ਜੂਝ ਕੇ ਜਿਹੜਾ ਉਹ ਮਰਾਂਗੇ। ਤੇ ਫਿਰ ਉਹਨੇ ਫੈਸਲਾ ਕੀਤਾ, ਉਹ ਕਾਤਲ ਦੇ ਕੋਲ ਕਿਉਂ ਗਏ? ਜੇ ਗੁਰੂ ਸਾਡੇ ਕਾਤਲ ਕੋਲ ਜਾ ਸਕਦੇ ਆ ਤੇ ਅੱਜ ਦੇ ਜਿਹੜੇ ਇਹ ਹੰਕਾਰੀ ਬਾਦਸ਼ਾਹ ਨੇ ਔਰੰਗੇ ਦੀ ਰੂਹ ਵਾਲੇ, ਇਹਨਾਂ ਦੇ ਖਿਲਾਫ ਅਸੀਂ ਸ਼ਾਂਤਮਈ ਰਹਿ ਕੇ ਅਸੀਂ ਇਸ ਤਰ੍ਹਾਂ ਕਿਉਂ ਨਹੀਂ ਜਿਹੜਾ ਉਹ ਲੜਾਈ ਕਿਉਂ ਨਹੀਂ ਲੜ ਸਕਦੇ? ਤੇ ਉਹਨਾਂ ਨੇ ਇੱਕਦਮ ਕਿਹਾ ਵੀ ਠੀਕ ਹੈ, ਮੈਂ ਆਉਣਾ। ਤੇ ਸਾਡੇ ਕੋਲ ਬਹੁਤ ਸਾਰੀਆਂ ਹੁਣ ਵੇਖੋ ਧਾਰਮਿਕ ਸ਼ਖਸੀਅਤਾਂ, ਸਿੱਖ ਸ਼ਖਸੀਅਤਾਂ ਹੁਣ ਆ ਰਹੀਆਂ ਨੇ ਨਾ, ਉਹਨਾਂ ਨੂੰ ਸਮਝ ਆ ਗਈ ਸਾਰਿਆਂ ਨੂੰ ਵੀ ਵਾਕਿਆ ਯਾਰ ਇਹ ਜਿਹੜੀ ਲੜਾਈ ਹੈ ਬੜੀ ਸੁਚੱਜੀ ਆ ਔਰ ਇਹ ਸ਼ਾਂਤਮਈ ਲੜਾਈ ਲੜ ਕੇ ਅਸੀਂ ਬਿਨਾਂ ਕਤਲੋਗਾਰਤ ਤੋਂ ਜਿਹੜਾ ਉਹ ਪ੍ਰਾਪਤੀ ਕਰ ਸਕਦੇ ਹਾਂ। ਬਾਕੀ ਉਹਨਾਂ ਦੇ ਨਾਲ ਅਸੀਂ ਜੇ ਹਥਿਆਰਬੰਦ ਲੜਾਈ ਲੜਦੇ ਹਾਂ ਤੇ ਸਾਡੇ ਕੋਲ ਉਹ ਚੀਜ਼ਾਂ ਹੈਗੀਆਂ ਨੇ, ਨਾਲੇ ਹਥਿਆਰਬੰਦ ਲੜਾਈ ਥੋੜੀ ਆ, ਫਿਰ ਵੀ ਭਾਵੇਂ ਕੁਝ ਵੀ ਆ, ਜਿਸ ਵੀ ਦੇਸ਼ 'ਚ ਤੁਸੀਂ ਰਹੋਗੇ ਉਸ ਦੇਸ਼ ਦੇ ਕਾਇਦੇ ਕਾਨੂੰਨ ਉਹਦੇ ਲਾਅ ਦੇ ਮੁਤਾਬਕ ਹੀ ਤੁਹਾਨੂੰ ਚੱਲਣਾ ਪਏਗਾ। ਇਹ ਦੇਸ਼ ਅਸਲ ਮਾਇਨਾਂ 'ਚ ਤਾਂ ਸਾਡਾ ਸੀ, ਪਰ ਬਦਕਿਸਮਤੀ ਸਾਡੀ ਸਿੱਖ ਲੀਡਰਾਂ ਦੀ ਕਿ ਜਿਨ੍ਹਾਂ ਨੇ ਇਹ ਸਾਨੂੰ ਜਿਹੜਾ ਸੀ ਉਹ ਗੁਲਾਮ ਬਣਾ ਕੇ ਰੱਖਿਆ। ਇਹ ਆਖਰ ਵਿੱਚ ਮੈਂ ਗੱਲ ਕਹਾਂਗਾ ਵੀ ਇਹ ਗੁਲਾਮ ਬਣਾਇਆ ਸਾਨੂੰ, ਸਾਨੂੰ ਆਜ਼ਾਦੀ ਅਸਾਂ ਲਈ, ਅਸੀਂ 85% ਤੋਂ ਲੈ ਕੇ 93% ਤੱਕ ਕੁਰਬਾਨੀਆਂ ਸਾਡੀਆਂ ਹੋਣ ਤੇ ਅਸੀਂ ਫਿਰ ਗੁਲਾਮਾਂ ਦੀ ਜ਼ਿੰਦਗੀ। ਇਹ ਜਿਹੜੀ ਚੀਜ਼ ਹੈ, ਸਾਡੇ ਜਿਹੜੇ ਉਸ ਟਾਈਮ ਦੇ ਉੱਤੇ ਸਿੱਖ ਲੀਡਰ ਸੀ ਉਹਨਾਂ ਦਾ ਬੇੜਾ ਗਰਕ ਹੋਇਆ, ਜਿਹੜੇ ਅੱਜ ਅਸੀਂ ਜਿਹੜਾ ਸੰਤਾਪ ਭੋਗ ਰਹੇ ਹਾਂ। ਸੋ ਇਹ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਲੜਾਈ ਆ, ਇਸ ਤੋਂ ਵਧੀਆ ਕੋਈ ਤਰੀਕਾ ਹੋਰ ਸਾਡੇ ਕੋਲ ਹੈ ਨਹੀਂ। ਅਸੀਂ ਤੇ ਇਹ ਵੀ ਕਹਿੰਦੇ ਹਾਂ, ਹੁਣ ਤੁਸੀਂ ਸਵਾਲ ਕੀਤਾ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਆਤਮ ਹੱਤਿਆ ਮਤਲਬ ਕਿ ਮਰਨ ਵਰਤ ਦਾ ਨਹੀਂ ਹੈਗਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਮੈਂ ਤੁਹਾਨੂੰ ਬੱਚਾ ਨਹੀਂ ਸਮਝਦਾ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਆਪ ਦੱਸ ਦਿਓ। ਬੇਨਤੀ ਰੂਪ ਚ ਸਵਾਲ ਹੈ ਮੇਰਾ, ਕਿਸੇ ਦਾ ਮਨ ਦੁਖਾ ਕੇ ਨਹੀਂ, ਬੇਨਤੀ ਰੂਪ ਸਵਾਲ ਹੈ। ਤੁਹਾਡੇ ਕੋਲੇ ਕੋਈ ਵਧੀਆ ਤਰੀਕਾ ਹੈਗਾ ਇਹ ਤੋਂ ਤੁਸੀਂ ਸਾਨੂੰ ਦੱਸ ਦਿਓ। ਜਾਂ ਜਿਹੜੇ ਕਹਿੰਦੇ ਨੇ ਕਿ ਸਿੱਖ ਧਰਮ ਵਿੱਚ ਜਿਹੜਾ ਮਰਨ ਵਰਤ ਨਹੀਂ ਤੇ ਇਹ ਇੱਕ ਕਿਸਮ ਦੀ ਆਤਮ ਹੱਤਿਆ, ਉਹ ਸਾਨੂੰ ਇਹਦੋਂ ਵਧੀਆ ਤਰੀਕਾ, ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ, ਸਾਨੂੰ ਵਧੀਆ ਤਰੀਕਾ ਦੱਸ ਦਿਓ, ਅਸੀਂ ਉਹ ਅਪਣਾ ਲਾਂਗੇ।
ਜੀ, ਤਾਂ ਡੱਲੇਵਾਲ ਸਾਹਿਬ ਦੇ ਨਾਲ ਤੁਸੀਂ ਪਹਿਲਾਂ ਆਪਾਂ ਗੱਲਬਾਤ ਕੀਤੀ ਸੀ, ਕਹਿੰਦੇ ਡੱਲੇਵਾਲ ਸਾਹਿਬ ਤੁਸੀਂ ਕਿਹਾ ਸੀ ਵੀ ਉਹ ਕਹਿੰਦੇ ਵੀ ਜੱਟਾ ਤਿਆਰ ਹੈ, ਤੁਸੀਂ ਕਿਹਾ ਹਾਂ ਮੈਂ ਤਿਆਰ ਹਾਂ। ਪਰ ਹੁਣ ਡੱਲੇਵਾਲ ਸਾਹਿਬ ਨੂੰ ਜਿਸ ਤਰੀਕੇ ਨਾਲ ਦੇਖਦੇ ਹੋ, ਉਹਨਾਂ ਦੀ ਸਿਹਤ ਬਹੁਤ ਨਾਸਾਜ਼ ਹੈ, ਨਾਜ਼ੁਕ ਹਾਲਾਤ ਨੇ ਉਹਨਾਂ ਦੇ, ਮਨ ਦੇ ਵਿੱਚ ਕੀ ਆਉਂਦਾ? ਮਤਲਬ ਉਹਨਾਂ ਦੇ ਨਾਲ ਤੁਸੀਂ ਸਟਰਗਲ ਕੀਤਾ, ਤੁਹਾਨੂੰ ਇਕੱਠੇ ਦੇਖਦੇ ਹਾਂ ਅਸੀਂ, ਹੁਣ ਕੀ ਆਉਂਦਾ ਉਹਨਾਂ ਨੂੰ ਦੇਖ ਕੇ ਜਦੋਂ ਮਿਲਦੇ ਹੋ?
ਗੱਲ ਇਹ ਹੈ ਯਾਰ, ਉਹ ਸਾਡਾ ਫਿਰ ਵੀ ਲੀਡਰ ਹੈ, ਅਸੀਂ ਇਹਨੂੰ ਆਗੂ ਮੰਨ ਕੇ ਚੱਲਦੇ ਹਾਂ। ਔਰ ਇਸ ਬੰਦੇ ਤੋਂ ਮੈਨੂੰ ਬੜੀਆਂ ਵੱਡੀਆਂ ਆਸਾਂ ਨੇ। ਮੈਂ ਜਦੋਂ ਪੰਜਾਬ ਸਕੂਲ ਸਿੱਖਿਆ ਵਿਭਾਗ ਅੱਗੇ ਧਰਨਾ ਲਾਇਆ ਸੀ, ਮੈਂ ਇਹਦੇ ਕੋਲ ਗਿਆ, ਮੈਂ ਕਿਹਾ ਵੀ ਆਹ ਕਿਤਾਬਾਂ ਨੇ। ਕਹਿੰਦਾ ਹੱਲ ਕੀ ਹੈ? ਮੈਂ ਕਿਹਾ ਦਰੀ। ਕਹਿੰਦਾ ਵਿਛਾ ਦੇ ਜਾ ਕੇ। ਇਸ ਬੰਦੇ ਤੋਂ ਮੈਨੂੰ ਬੜੀਆਂ ਵੱਡੀਆਂ ਆਸਾਂ ਨੇ। ਚਾਹੁੰਦੇ ਨਹੀਂ ਵੀ ਇਹ ਸਾਡੇ ਤੋਂ ਜਾਵੇ, ਪਰ ਇਹ ਵੀ ਗੱਲ ਹੈ ਕਿ ਜਿਸ ਸਟੇਜ ਤੇ ਜਾ ਚੁੱਕੇ ਆ, ਜਦੋਂ ਪਿੱਛੇ ਮੁੜਨਾ ਬਹੁਤ ਔਖਾ ਹੈ, ਤੇ ਹੋਰ ਵੀ ਸਾਲ ਜਾਂ 2 ਸਾਲ ਜਾਂ 10 ਸਾਲਾਂ ਨੂੰ ਮਰਨਾ ਹੀ ਹੈ ਨਾ, ਇਸ ਸੰਸਾਰ ਤੇ ਰਹਿਣਾ ਤੇ ਨਹੀਂ ਨਾ। ਪਰ ਇੱਕ ਐਸਾ ਇਤਿਹਾਸ ਸਿਰਜਿਆ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਉਸ ਤਰ੍ਹਾਂ ਸਾਨੂੰ, ਮੈਂ ਹੁਣ ਗੱਲ ਜਿਹੜੀ ਹੈ ਨਾ ਉਹ ਲੰਬੀ ਹੋ ਜਾਂਦੀ ਹੈ। ਜਦੋਂ ਪਹਿਲਾ ਮੋਰਚਾ ਚੱਲਦਾ ਸੀ, ਮੈਂ ਗੁਰਦਾਸਪੁਰ ਗਿਆ, ਮੈਨੂੰ ਨੌਜਵਾਨਾਂ ਨੇ ਘੇਰ ਲਿਆ। ਉਹ ਕਹਿੰਦੇ ਅੰਕਲ ਜੀ ਇੱਕ ਗੱਲ ਦੱਸੋ ਭਈ ਗੁਰੂ ਕਾਲ ਤੋਂ ਲੈ ਕੇ ਅੱਜ ਤੱਕ ਲੜਦੇ ਹੀ ਆਏ, ਸ਼ਹਾਦਤਾਂ ਦਿੰਦੇ ਆਏ, ਧਰਨੇ ਦਿੰਦੇ ਆਏ, ਹੁਣ ਤੁਸੀਂ ਵੀ ਧਰਨੇ ਦੇ ਰਹੇ ਜੇ ਤੇ ਸਾਨੂੰ ਵੀ ਇਸੇ ਰਸਤੇ ਤੁਰਨਾ ਜੇ। ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਸੋਹਣਿਓ ਗੱਲ ਇਹ ਆ ਕਿ ਜੇ ਤੁਸੀਂ ਇਸ ਵਾਰੀ ਸਾਨੂੰ ਸਹਿਯੋਗ ਦਿਓ, ਅਸੀਂ ਚਾਹੁੰਦੇ ਹਾਂ ਕਿ ਜਿਹੜੀ ਲੜਾਈ ਹੈ ਸ਼ਾਂਤਮਈ ਰਹਿ ਕੇ ਲੜੀ ਜਾਵੇ। ਜੇ ਸ਼ਾਂਤਮਈ ਅਸੀਂ ਸੰਘਰਸ਼ ਕਰਾਂਗੇ ਨਾ ਤੇ ਅਸੀਂ ਉਹ ਜਿੱਤਾਂਗੇ, ਤੇ ਫਿਰ ਤੁਹਾਨੂੰ ਛੇਤੀ ਕੋਈ ਸੰਘਰਸ਼ ਕਰਨ ਦੀ ਲੋੜ ਨਹੀਂ ਪੈਂਦੀ। ਅਸੀਂ ਜਿੱਤ ਗਏ ਸੀ, ਪਰ ਜੋ ਕੁਝ ਹੋਇਆ ਤੁਹਾਡੇ ਸਾਹਮਣੇ, ਮੈਂ ਫਿਰ ਉਹ ਗੱਲ ਨਹੀਂ ਕਰਨੀ ਜਿਸ ਕਾਰਨ ਅਸੀਂ ਹਾਰੇ ਹਾਂ। ਅਸੀਂ ਜਿੱਤ ਕੇ ਹਾਰੇ ਹਾਂ, ਕਿਹਨਾਂ ਦੇ ਕਾਰਨ ਹਾਰੇ ਹਾਂ ਉਹ ਤੁਹਾਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ ਹੈ, ਮੈਂ ਉਸ ਪਾਸੇ ਨਹੀਂ ਜਾਣਾ। ਪਰ ਮੈਨੂੰ ਇਹ ਸੀ ਕਿ ਜੇ ਅੱਜ ਮੈਂ ਉਹਨਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਸ਼ਾਂਤ ਰਹੋਗੇ ਨਾ ਤੇ ਮੋਰਚਾ ਜਿੱਤਾਂਗੇ, ਤੇ ਫਿਰ ਤੁਹਾਨੂੰ ਇੱਕ ਦੋ ਪੀੜ੍ਹੀਆਂ ਤੇ ਜਿਹੜਾ ਸੰਘਰਸ਼ ਨਹੀਂ ਕਰਨਾ ਪਵੇਗਾ। ਅਸੀਂ ਚਲੇ ਗਏ ਸਾਂ, ਲੇਕਿਨ ਉਹ ਨਾ ਕਰਨ ਕਰਕੇ ਫਿਰ ਅਸੀਂ ਅੱਜ ਸੰਘਰਸ਼ ਕਰਨੇ ਆ। ਅਸੀਂ ਚਾਹੁੰਦੇ ਆ ਕਿ ਅਸੀਂ ਅੱਜ ਕੁਰਬਾਨੀਆਂ ਦਈਏ, ਆਪ ਲੀਡਰ ਕੁਰਬਾਨੀਆਂ ਦੇਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਿਸਾਲ ਬਣੇ ਇਹ ਵੀ ਸਾਨੂੰ ਕਿਹਾ ਗਿਆ ਕਿ ਜਰਨੈਲ ਤੋਂ ਬਗੈਰ ਫੌਜਾਂ ਨਹੀਂ ਲੜਦੀਆਂ, ਪਰ ਜੇ ਫੌਜਾਂ ਜਿਹੜੀਆਂ ਨੇ ਉਹ ਹਾਰਦੀਆਂ ਜਾਣ ਤੇ ਉਸ ਜਰਨੈਲ ਦਾ ਕੀ ਫਾਇਦਾ? ਜਰਨੈਲ ਨੂੰ ਉੱਥੇ ਫਿਰ ਆਪ ਖਿੱਚਣਾ ਚਾਹੀਦਾ ਬਿਆਨ ਚ। ਸ਼ਾਮ ਸਿੰਘ ਅਟਾਰੀ ਵਰਗੇ, ਸਰਦਾਰ ਹਰੀ ਸਿੰਘ ਨਲੂਏ ਵਰਗੇ, ਉਹ ਪਿੱਛੇ ਰਹਿ ਕੇ ਲੜਦੇ ਸੀ, ਅੱਗੇ ਜਾ ਕੇ ਲੜਦੇ ਸੀ ਨਾ। ਤੇ ਅੱਜ ਵੀ ਇਹ ਮੌਕਾ ਇੱਕ ਇੱਥੇ ਸਰਦਾਰ jagjitsinghdallewal ਤੇ ਅਸੀਂ ਜਿਹੜੇ ਆਗੂ ਆ, ਇਹ ਸਾਡੀ ਇੱਕ ਜ਼ਿੰਮੇਵਾਰੀ ਹੈ ਕਿ ਅਸੀਂ ਲੜਾਈ ਇਸ ਢੰਗ ਦੀ ਲੜ ਕੇ ਤੇ ਕੁਝ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨੇ ਰੋਜ਼ ਇਸ ਤਰ੍ਹਾਂ ਦੀ ਲੜਾਈ ਨਾ ਲੜ ਪੈਣ, ਸਾਡੇ ਬੱਚੇ ਸੁੱਖ ਨਾਲ ਜੀਵਨ ਬਤੀਤ ਕਰਨ।
ਤਾਂ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ, ਜਿਹੜੇ ਕਹਿੰਦੇ ਨੇ ਅਸੀਂ ਆਪਣੀਆਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ, ਪਰ ਸੰਘਰਸ਼ ਹੈ ਜਿਹੜਾ ਉਹ ਲੜ ਕੇ ਜਾਂ ਜਿੱਤ ਕੇ ਹੀ ਘਰ ਨੂੰ ਜਾਵਾਂਗੇ। ਤੇ ਜੇ ਸਰਕਾਰ ਇਸ ਵਾਰ, ਜਿਵੇਂ ਪਿਛਲੀ ਵਾਰ ਡੱਲੇਵਾਲ ਸਾਹਿਬ ਨੂੰ ਚੁੱਕਿਆ ਸੀ, ਜੇ ਇਸ ਵਾਰ ਚੁੱਕਣ ਆਉਂਦੀ ਹੈ ਜਾਂ ਪ੍ਰਸ਼ਾਸਨ ਚੁੱਕਣ ਆਉਂਦਾ ਤਾਂ ਪਹਿਲਾਂ ਸਾਡੀਆਂ ਲਾਸ਼ਾਂ ਦੇ ਉੱਪਰੋਂ ਜੀ ਲੰਘ ਕੇ ਆਉਣਾ ਪਵੇਗਾ।